ਤੁਸੀਂ ਦੱਸਿਆ ਸੀ ਵੀ ਇੱਕ ਤੇਲ ਹੈਗਾ, ਤੁਸੀਂ ਉਹਨੂੰ ਸਵੇਰੇ ਸਵੇਰੇ ਬਸ ਨਹਾਉਣ ਤੋਂ ਪਹਿਲਾਂ ਲਗਾਉਣਾ ਹੈ ਤੇ ਤੁਸੀਂ ਤਿੰਨ ਚਾਰ ਦਿਨਾਂ ਬਾਅਦ ਉਹਦਾ ਅਸਰ ਦਿਖਣਾ ਸ਼ੁਰੂ ਹੋ ਜਾਏਗਾ। ਸਾਰੀਆਂ ਕਰੀਮਾਂ, ਸਾਰੇ ਜਿਹੜੇ ਫੇਸ਼ੀਅਲ ਪੈਕ ਚਾਹੇ ਥ੍ਰੀ ਡੀ, ਫੋਰ ਡੀ, ਬਲੀਚਾਂ, ਉਹ ਸਾਰੀਆਂ ਫੇਲ ਕਰਨ ਵਾਲਾ ਤੇਲ ਕਿਹੜਾ ਤੇਲ ਹੈ ਜੀ?
ਇਹ ਕੋਈ ਨਵਾਂ ਤੇਲ ਨਹੀਂ ਹੈ, ਸਾਡੀਆਂ ਰਸੋਈਆਂ ਦੇ ਵਿੱਚ ਇਹ ਚੀਜ਼ਾਂ ਆਮ ਨੇ। ਇਸ ਤੇਲ ਦੇ ਨਾਲ ਤੁਹਾਨੂੰ ਕਈ ਤਰ੍ਹਾਂ ਦੇ ਫਾਇਦੇ ਦਿਖਣਗੇ।
ਜਿਵੇਂ ਕਿ ਜੀ?
ਜਿਨ੍ਹਾਂ ਨੂੰ ਉਮਰ ਤੋਂ ਪਹਿਲਾਂ ਚਿਹਰੇ ਤੇ ਝੁਰੜੀਆਂ ਪੈਣੀਆਂ ਸ਼ੁਰੂ ਹੋ ਗਈਆਂ, ਜੇ ਮੇਰੀ ਕੋਈ ਭੈਣ, ਮੇਰਾ ਕੋਈ ਭਰਾ ਜੇ ਇਸ ਨੂੰ ਇਸਤੇਮਾਲ ਕਰਨਾ ਸ਼ੁਰੂ ਕਰ ਦੇਗਾ, ਥੋੜ੍ਹੇ ਦਿਨਾਂ ਦੇ ਵਿੱਚ ਹੀ ਉਹਦੇ ਚਿਹਰੇ ਤੇ ਉਸ ਨੂੰ ਉਹਦਾ ਅਸਰ ਦਿਖੇਗਾ, ਚਿਹਰੇ ਤੇ ਗਲੋ ਆਏਗਾ, ਨੂਰ ਆਏਗਾ।
ਹਾਂਜੀ ਹਾਂਜੀ।
ਤੁਹਾਨੂੰ ਲੋਕੀ ਤੁਹਾਡੇ ਇਸ ਚਿਹਰੇ ਦੀ ਰੰਗਤ ਦਾ ਰਾਜ ਪੁੱਛਣਗੇ।
ਤੁਹਾਡੇ ਕੋਲ ਜਿਹੜੀ ਇੱਕ ਲੇਡੀ ਸਾਡੀ ਭੈਣ ਬੈਠੀ ਸੀ, ਤਾਂ ਤੁਸੀਂ ਉਦੋਂ ਹੀ ਫੜ ਲਿਆ ਵੀ ਤੁਹਾਡਾ ਚਿਹਰਾ ਜਿਹੜਾ ਕਰੀਮਾਂ ਨੇ ਖਰਾਬ ਕੀਤਾ ਹੋਇਆ।
ਜਿਹੜੀਆਂ ਭੈਣਾਂ ਅੱਜ ਕੱਲ੍ਹ ਆਪਣੇ ਚਿਹਰੇ ਨੂੰ ਖੂਬਸੂਰਤ ਦਿਖਾਉਣ ਲਈ ਕਰੀਮਾਂ ਦਾ ਇਸਤੇਮਾਲ ਕਰਦੀਆਂ, ਉਹਨਾਂ ਦੇ ਵਿੱਚ ਕੀ ਹੁੰਦਾ, ਕੈਮੀਕਲਸ ਦੇ ਨਾਲ ਉਹ ਤਿਆਰ ਕੀਤੀਆਂ ਵੀਆਂ ਹੁੰਦੀਆਂ। ਜਦੋਂ ਉਹ ਕੈਮੀਕਲ ਦਾ ਰਿਐਕਸ਼ਨ ਹੋਣਾ ਸ਼ੁਰੂ ਹੁੰਦਾ, ਹੌਲੀ ਹੌਲੀ ਕੀ ਆ, ਉਹਨਾਂ ਦੇ ਮੂੰਹ ਤੇ ਟੈਨਿੰਗ ਆ ਗਈ ਜਾਂ ਉਹਨਾਂ ਦੇ ਹੀ ਅਸਰ ਨਾਲ ਛਾਈਆਂ ਬਣਨੀਆਂ ਸ਼ੁਰੂ ਹੋ ਗਈਆਂ, ਕਾਲਾਪਨ ਆ ਗਿਆ, ਤਾਂ ਉਹ ਚੀਜ਼ਾਂ ਫਿਰ ਬਾਅਦ ਚ ਉਹਨਾਂ ਨੂੰ ਨੁਕਸਾਨ ਦੇਣੀਆਂ ਜਾਂ ਉਹ ਝੁਰੜੀਆਂ ਪੈ ਗਈਆਂ, ਉਹ ਸਾਰਾ ਉਹਨਾਂ ਦਾ ਹੀ ਜਿਹੜਾ ਹੈਗਾ ਉਹ ਇੰਪੈਕਟ ਦਿਖਣਾ ਸ਼ੁਰੂ ਹੋ ਜਾਂਦਾ ਹੈ।
ਇਹ ਕਾਹਦੀਆਂ ਪੱਤੀਆਂ ਨੇ? ਤੇ ਤੁਸੀਂ ਕਹਿ ਰਹੇ ਵੀ ਪੱਤੀਆਂ ਖਾ ਕੇ ਵੀ ਤੁਹਾਡੇ ਚਿਹਰੇ ਦੀ, ਤੁਹਾਡੀ ਸਕਿਨ ਦੀ ਐਸੀ ਨਿਖਾਰ ਆਊ, ਇਹ ਦੇਖਣ ਨੂੰ ਹਰੀਆਂ ਲੱਗਦੀਆਂ ਨੇ ਪਰ ਤੁਹਾਡਾ ਚਿਹਰਾ ਗੁਲਾਬ ਵਾਂਗੂ ਚਮਕਾ ਦੇਣਗੀਆਂ।
ਸਰ, ਇਹ ਹੈਗਾ ਸੋਨੇ ਤੇ ਸੁਹਾਗੇ ਵਾਲਾ ਕੰਮ। ਇਹ ਦੇਖੋ, ਆਪਾਂ ਨੇ ਤੇਲ ਲੈ ਲਿਆ, ਇਹਨੂੰ ਆਪਾਂ ਤੇਲ ਨੂੰ ਗਰਮ ਕਰਾਂਗੇ ਤੇ ਤੁਹਾਡਾ ਤੇਲ ਤਿਆਰ ਹੈ।
ਮਤਲਬ ਤੁਹਾਡਾ ਜਿਹੜਾ ਇਹ ਜਿਹੜਾ ਤੇਲ ਹੈਗਾ ਐਂਟੀ ਏਜਿੰਗ ਨੁਸਖਾ ਫਾਰਮੂਲਾ ਬਣ ਗਿਆ, ਮਤਲਬ ਦਵਾਈ ਵੀ ਬਣ ਗਈ ਇੱਕ ਤਰ੍ਹਾਂ ਦੀ।
ਐਂਟੀ ਏਜਿੰਗ, ਬਿਲਕੁਲ ਜੀ, ਐਂਟੀ ਏਜਿੰਗ, ਐਂਟੀ ਇਨਫਲਾਮੇਟਰੀ। ਜਿਹੜੀਆਂ ਭੈਣਾਂ ਜਾਂ ਜਿਹੜੇ ਭਰਾ ਕਹਿੰਦੇ ਆ ਜੀ ਵੀ ਸਾਡੇ ਕੋਲੋਂ ਤਾਂ ਦੇਖੋ ਉਹਨਾਂ ਦੀ ਕੋਈ ਲਾਈਫ ਜਾਂ ਜੋਬ ਇਸ ਤਰ੍ਹਾਂ ਦੀ ਹੈ ਵੀ ਸਾਨੂੰ ਤਾਂ ਟਾਈਮ ਨਹੀਂ ਮਿਲਦਾ ਜੀ ਕੁਝ ਵੀ ਕਰਨ ਦਾ, ਅਸੀਂ ਤਾਂ ਸੁੱਤੇ ਉੱਠਦੇ ਸਾਰ ਹੀ ਭੱਜਦੇ ਹਾਂ ਬਾਹਰ ਨੂੰ। ਇਹ ਜਿਹੜੀ ਹੁਣ ਸਾਡੀ ਕਰੀਮ ਹੈ, ਇਹ ਵੀ ਤੁਹਾਨੂੰ ਬਿਲਕੁਲ ਔਰਗੈਨਿਕ ਹੈ। ਇਹਦੇ ਵਿੱਚ ਅਸੀਂ ਕੋਈ ਵੀ ਫਲੇਵਰ ਤੱਕ ਵੀ ਇਸਤੇਮਾਲ ਨਹੀਂ ਕੀਤਾ, ਕਿਉਂਕਿ ਫਲੇਵਰ ਪਾਉਣ ਵਾਸਤੇ ਵੀ ਕੈਮੀਕਲ ਦਾ ਇਸਤੇਮਾਲ ਹੁੰਦਾ ਹੈ। ਔਰ ਤੁਸੀਂ ਵਿਦ ਇਨ ਵੀਕ ਆਪਣੇ ਚਿਹਰੇ ਤੇ ਗਲੋ ਦੇਖੋਗੇ। ਕਿਸੇ ਦੇ ਭੈਣ ਤੇ ਛਾਈਆਂ ਪੈ ਗਈਆਂ, ਕੋਈ ਦਾਗ ਧੱਬੇ ਪੈ ਗਏ, ਫੋੜੇ ਫੁੰਸੀਆਂ ਹੋ ਗਈਆਂ, ਟੈਨਿੰਗ ਆ ਗਈ, ਬਲੈਮਿਸ਼ ਆ ਗਈਆਂ, ਉਹ ਸਾਰੀਆਂ ਜਿਹੜੀ ਇਸ ਕਰੀਮ ਦੇ ਨਾਲ ਤੁਹਾਨੂੰ ਹੈਗੀਆਂ ਉਹ ਹਫਤੇ ਦੇ ਵਿੱਚ ਹੀ ਫਰਕ ਪੈਣਾ ਸ਼ੁਰੂ ਹੋ ਜਾਏਗਾ। ਕੀ ਹੁੰਦਾ, ਆਪਣੇ ਬਲੱਡ ਦੇ ਅੰਦਰ ਨਾ ਊਸ਼ਮਾ ਆ ਜਾਂਦੀ ਹੈ, ਗੰਦਗੀ ਹੋ ਜਾਂਦੀ ਹੈ, ਜਿਹਦੀ ਵਜ੍ਹਾ ਕਰਕੇ ਚਿਹਰੇ ਦੇ ਉੱਤੇ ਫੋੜੇ ਫੁੰਸੀਆਂ ਹੋ ਗਈਆਂ ਜਾਂ ਛਾਈਆਂ ਬਣ ਗਈਆਂ, ਤਾਂ ਉਹ ਜਿਹੜੀ ਪਿਗਮੈਂਟੇਸ਼ਨ ਆਪਾਂ ਕਹਿ ਦਿੰਦੇ ਆ, ਤਾਂ ਉਹ ਸਾਰੀ ਚੀਜ਼ਾਂ ਨੂੰ ਇਹ ਅੰਦਰੋਂ ਦੀ ਦੂਰ ਕਰਦੀ ਹੈ। ਤੇ ਜਿਹੜੀ ਆਪਣੀ ਇਹ ਕਰੀਮ ਹੈ, ਜਿਹੜੀ ਉਹ ਚਿਹਰੇ ਤੇ ਦਾਗ ਧੱਬੇ ਬਣ ਚੁੱਕੇ ਨੇ ਤੇ ਉਹਨਾਂ ਨੂੰ ਕਲੀਅਰ ਕਰਦੀ ਹੈ।
ਮਤਲਬ ਬਾਹਰੋਂ ਜਿਹੜਾ ਕੰਮ ਕਰੂਗੀ ਇਹ ਕਰੀਮ ਕਰੂਗੀ, ਜਿਹੜਾ ਅੰਦਰੋਂ ਲੀਵਰ ਨੂੰ ਡੀਟੌਕਸ ਕਰਨਾ ਹੈ, ਤੁਹਾਡੀ ਸਕਿਨ ਨੂੰ ਡੀਟੌਕਸ ਅੰਦਰੋਂ ਕਰਨਾ ਹੈ, ਤੇ ਇਹ ਤੁਹਾਡੇ ਇਹ ਨੁਸਖੇ ਫਾਰਮੂਲੇ ਜਿਹੜੇ ਤੁਸੀਂ ਆਯੁਰਵੈਦਿਕ ਬਣਾਏ ਹੋਏ ਨੇ ਇਹ ਕਰਨਗੇ।
ਇਹ ਕਰਨਗੇ। ਪੇਸ਼ੈਂਟ ਇਹ ਕਹਿਣਾ ਸ਼ੁਰੂ ਕਰ ਦਿੰਦਾ ਕਿ ਡਾਕਟਰ ਸਾਹਿਬ, ਮੈਨੂੰ ਹਫਤੇ ਦੇ ਵਿੱਚ ਫਰਕ ਦਿਖਿਆ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi।
ਸਾਡੀਆਂ ਭੈਣਾਂ ਨੂੰ ਰਸੋਈ ਦੇ ਵਿੱਚ ਖੜਿਆ ਖੜਿਆ ਪਤਾ ਹੀ ਨਹੀਂ ਲੱਗਦਾ ਕਿ ਕਦੋਂ ਉਹਨਾਂ ਦਾ ਫੇਸ ਹੈਗਾ ਜਿਹੜਾ ਜ਼ਿੰਮੇਵਾਰੀਆਂ ਦੀ ਦਬਾਅ ਹੇਠ ਦਬ ਕੇ ਰਹਿ ਜਾਂਦਾ। ਜਦੋਂ ਉਹ ਸ਼ੀਸ਼ਾ ਵੇਖਦੀਆਂ ਨੇ ਤਾਂ ਸ਼ੀਸ਼ਾ ਵੇਖ ਕੇ ਉਹਨਾਂ ਨੂੰ ਅਕਸਰ ਅਫਸੋਸ ਹੋ ਜਾਂਦਾ ਹੈ। ਉਹ ਦੇਖਦੀਆਂ ਨੇ ਕਿ ਜਦੋਂ ਉਹ ਪਹਿਲਾਂ ਵਾਲੀ ਉਹਨਾਂ ਦੀ ਵਿਆਹ ਤੋਂ ਪਹਿਲਾਂ ਵਾਲੀ ਫੋਟੋ ਤੇ ਵਿਆਹ ਤੋਂ ਬਾਅਦ ਵਾਲੀ ਫੋਟੋ 'ਚ ਬੜਾ ਫਰਕ ਨਜ਼ਰ ਆ ਜਾਂਦਾ। ਉਮਰ ਉਹਨਾਂ ਦੀ ਤੀਹ ਸਾਲ, ਪੱਚੀ ਸਾਲ, ਪੈਂਤੀ ਸਾਲ, ਚਾਲੀ ਸਾਲ ਹੁੰਦੀ ਹੈ ਤੇ ਇੰਜ ਲੱਗਦਾ ਹੈ ਕਿ ਜੇ ਉਹ ਪੰਜਾਹ ਤੋਂ ਟੱਪ ਗਈਆਂ ਹੋਣ। ਤਾਂ ਅਜਿਹੇ ਦੇ ਵਿੱਚ ਕਿਹੜਾ ਨੁਸਖਾ, ਕਿਹੜਾ ਫਾਰਮੂਲਾ ਕੁਦਰਤ ਨੇ ਸਾਨੂੰ ਸਕਿਨ ਨੂੰ ਸਾਫ਼ ਸੁਥਰਾ ਚਮਕਦਾਰ ਰੱਖਣ ਵਾਸਤੇ ਦਿੱਤਾ ਹੈ ਤੇ ਕਿਹੜਾ ਨੁਸਖਾ ਫਾਰਮੂਲਾ ਤੁਹਾਡੇ ਚਿਹਰੇ ਦੀ ਉਮਰ ਹੈਗਾ ਜਿਹੜੀ ਐਂਟੀ ਏਜਿੰਗ ਇਫੈਕਟ ਦਿੰਦਾ, ਉਹ ਸਾਰੀ ਗੱਲਬਾਤ ਅੱਜ ਤੁਹਾਡੇ ਨਾਲ ਅਸੀਂ ਕਰਾਂਗੇ। ਅਸੀਂ ਪਹੁੰਚੇ ਹਾਂ ਡਾਕਟਰ ਗੁਪਤਾ ਜੀ ਕੋਲ, ਪਟਿਆਲਵੀ vaid. ਸਮਝਾਂਗੇ ਕਿਹੜਾ ਨੁਸਖਾ ਫਾਰਮੂਲਾ ਸਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ haqeeqat tv punjabi ਤੇ ਇੱਕ ਵਾਰ ਫਿਰ।
ਬਹੁਤ ਬਹੁਤ ਧੰਨਵਾਦ ਤੁਹਾਡਾ ਡਾਕਟਰ ਸਾਹਿਬ।
ਅੱਛਾ, ਸਭ ਤੋਂ ਪਹਿਲਾ ਸਵਾਲ ਮੇਰਾ ਇਹੋ ਹੈ ਜੀ, ਜਿਹੜੀ ਗੱਲ ਮੈਂ ਪਹਿਲਾਂ ਸਟਾਰਟਿੰਗ ਦੇ ਵਿੱਚ ਕਹੀ ਹੈ ਡਾਕਟਰ ਸਾਹਿਬ, ਇਹ ਅਕਸਰ ਸਾਡੀਆਂ ਭੈਣਾਂ ਨਾਲ ਹੁੰਦਾ ਹੈ ਕਿ ਜ਼ਿੰਮੇਵਾਰੀ ਸਾਡੀਆਂ ਭੈਣਾਂ ਦੇ ਸਿਰ ਤੇ ਇੰਨੀਆਂ ਆ ਜਾਂਦੀਆਂ ਨੇ, ਰਸੋਈ ਦੀਆਂ, ਪਰਿਵਾਰ ਦੀਆਂ, ਹੋਰ ਬਹੁਤ ਗ੍ਰਸਤੀ ਜ਼ਿੰਦਗੀ ਦੀਆਂ ਜਿਹੜੀਆਂ, ਉਹ ਪਤਾ ਨਹੀਂ ਲੱਗਦਾ ਉਹਨਾਂ ਦਾ ਚਿਹਰਾ ਕਦੋਂ ਮਤਲਬ ਚਮਕਦਾਰ ਚਿਹਰੇ ਤੋਂ ਕਾਲਾਪਨ ਆ ਜਾਂਦਾ ਉਹਨਾਂ ਦੇ ਚਿਹਰੇ ਤੇ। ਕੀ ਕਾਰਨ ਮੰਨਦੇ ਹੋ?
ਸਰ ਦੇਖੋ, ਕਾਰਨ ਤਾਂ ਇਹਦੇ ਵਿੱਚ ਕੀ ਹੁੰਦਾ ਹੈ ਕਿ ਜਦੋਂ ਘਰ ਦੇ ਵਿੱਚ ਜ਼ਿੰਮੇਵਾਰੀਆਂ ਦਾ ਬੋਝ ਉਹਨਾਂ 'ਤੇ ਪੈਣਾ ਸ਼ੁਰੂ ਹੁੰਦਾ। ਹੁਣ ਘਰ ਦੇ ਵਿੱਚ ਜਦੋਂ ਦਾ ਵਿਆਹ ਤੋਂ ਪਹਿਲਾਂ ਉਹਨਾਂ ਦਾ ਜੀਵਨ ਹੁੰਦਾ, ਉਹ ਕੁਛ ਹੋਰ ਤਰ੍ਹਾਂ ਦਾ ਹੁੰਦਾ, ਕਿਉਂਕਿ ਮਾਵਾਂ ਕੁੜੀਆਂ ਨੂੰ ਜ਼ਿਆਦਾ ਕੰਮ ਨਹੀਂ ਕਰਨ ਦਿੰਦੀਆਂ, ਫਰੀਡਮ ਹੁੰਦਾ, ਲੇਟ ਉੱਠਣਾ, ਆਰਾਮ ਨਾਲ ਉੱਠਣਾ, ਠੀਕ ਹੈ।
ਠੀਕ ਹੈ,
ਲੇਕਿਨ ਜਦੋਂ ਆਪਾਂ ਸਹੁਰੇ ਘਰ ਚਲੇ ਜਾਂਦੇ ਹਾਂ, ਉੱਥੇ ਇੱਕ ਜ਼ਿੰਮੇਵਾਰੀ ਪੈ ਜਾਂਦੀ ਹੈ, ਸਵੇਰੇ ਟਾਈਮ ਨਾਲ ਉੱਠਣਾ, ਸਾਰੀ ਰਸੋਈ ਦਾ ਕੰਮ ਕਰਨਾ। ਔਰ ਤੁਹਾਨੂੰ ਪਤਾ ਰਸੋਈ ਦੇ ਕੰਮ ਦੇ ਵਿੱਚ ਅੱਜ ਕੱਲ੍ਹ ਕਿੰਨੀ ਜ਼ਿਆਦਾ ਉੱਥੇ ਗਰਮੀ ਹੁੰਦੀ ਹੈ, ਕਿਉਂਕਿ ਸਾਰਾ ਦਿਨ ਤੁਸੀਂ ਚੁੱਲ੍ਹੇ ਚੌਂਕੇ 'ਤੇ ਕੰਮ ਕਰਨਾ।
ਠੀਕ ਹੈ,
ਤਾਂ ਉਹ ਚੁੱਲ੍ਹੇ ਚੌਂਕੇ 'ਤੇ ਕੰਮ ਕਰਦੇ ਕਰਦੇ ਕਦੋਂ ਉਹਨਾਂ ਦੀ ਜਿਹੜੀ ਸਕਿਨ ਹੈ ਉਹ ਬਦ ਤੋਂ ਬਦਤਰ ਹੁੰਦੀ ਜਾਂਦੀ ਹੈ, ਜਿਵੇਂ ਤੁਸੀਂ ਹੁਣੀ ਕਿਹਾ ਸੀਗਾ।
ਠੀਕ ਹੈ,
ਤੇ ਇਸੀ ਚੀਜ਼ ਨੂੰ ਲੈ ਕੇ ਇੱਕ ਬੜਾ ਦਿਲਚਸਪ ਕਿੱਸਾ ਵੀ ਮੈਨੂੰ ਯਾਦ ਆ ਗਿਆ। ਤੁਸੀਂ ਕਿਹਾ ਨਾ ਵੀ ਤੀਹ ਸਾਲ ਦੀ ਜਾਂ ਪੈਂਤੀ ਸਾਲ ਦੀ ਉਮਰ ਹੁੰਦੀ ਆ ਉਹਨਾਂ ਦੀ, ਤੇ ਲੇਕਿਨ ਉਹ ਲੱਗਦੀਆਂ ਪੰਜਾਹ ਪਚਵੰਜਾ ਸਾਲ ਦੀਆਂ। ਸਾਡੇ ਨਾਲ ਇਸੀ ਤਰ੍ਹਾਂ ਇੱਕ ਬੜਾ ਦਿਲਚਸਪ ਕਿੱਸਾ ਕੀ ਹੋਇਆ ਕਿ ਪਿੱਛੇ ਜੇ ਸਾਡੇ ਕੋਲ ਇੱਕ ਲੇਡੀਜ਼ ਆਈ, ਤਾਂ ਸਾਡੀ ਜਿਹੜੀ ਹੈਗੀ ਆ ਸਟਾਫ ਦੀ ਮੈਂਬਰ ਰੂਬੀ ਹੈ, ਉਹਨਾਂ ਨੇ ਉਹਨਾਂ ਨੂੰ ਸਤਿ ਸ੍ਰੀ ਅਕਾਲ ਕਰਤੀ ਵੀ ਸਤਿ ਸ੍ਰੀ ਅਕਾਲ ਆਂਟੀ ਜੀ।
ਅੱਛਾ ਜੀ,
ਤਾਂ ਉਹ ਸਤਿ ਸ੍ਰੀ ਅਕਾਲ ਆਂਟੀ ਜੀ ਕਹਿਣ ਤੋਂ ਬਾਅਦ ਤਾਂ ਜੀ ਉਹ ਉਹਨਾਂ ਦੇ ਚਿਹਰੇ 'ਤੇ ਗੁੱਸਾ ਜਿਹਾ ਆ ਗਿਆ।
ਠੀਕ ਹੈ,
ਤੇ ਅਸੀਂ ਕਿਹਾ ਜੀ ਕੀ ਗੱਲ ਹੋ ਗਈ? ਕਹਿੰਦੇ ਜੀ ਤੁਸੀਂ ਮੈਨੂੰ ਆਂਟੀ ਕਹਿ ਰਹੇ ਹੋ, ਮੇਰੀ ਤਾਂ ਹਾਲੇ ਉਮਰ ਹੀ ਪੈਂਤੀ ਕੁ ਸਾਲ ਦੀ ਹੈਗੀ ਹੈ।
ਠੀਕ ਹੈ।
ਲੇਕਿਨ ਉਮਰ ਤਾਂ ਪੈਂਤੀ ਸਾਲ ਦੀ ਹੈ, ਲੇਕਿਨ ਉਹਨਾਂ ਦਾ ਜਿਹੜੀ ਚਿਹਰੇ ਦੇ ਹਾਵ ਭਾਵ ਸੀਗੇ, ਚਿਹਰੇ 'ਤੇ ਝੁਰੜੀਆਂ ਆ ਗਈਆਂ ਸੀਗੀਆਂ, ਤਾਂ ਉਹ ਇਸ ਤਰ੍ਹਾਂ ਲੱਗ ਰਹੇ ਸੀ ਜਿਵੇਂ ਪੰਜਾਹ ਪਲੱਸ ਹੁੰਦੇ ਆ।
ਤਾਂ ਇਹੋ ਜਿਹੇ ਜਿਹੜੇ
ਫਿਰ ਤਾਂ ਸੱਚੀ ਗੱਲ, ਅਗਰ ਕਿਸੇ ਨੂੰ ਪੈਂਤੀ ਵਾਲਿਆਂ ਨੂੰ ਤੁਸੀਂ ਆਂਟੀ ਜੀ ਕਹੋਗੇ, ਫਿਰ ਤਾਂ ਅਗਲਾ ਗੱਲ ਪਊਗਾ ਨਾ ਜੀ।
ਸ਼ੁਕਰ ਕਰੋ ਵੀ ਉਹਨਾਂ ਨੇ ਸਿਰਫ ਗੁੱਸਾ ਹੀ ਜ਼ਾਹਰ ਕੀਤਾ, ਕੋਈ ਚੀਜ਼ ਚੱਕ ਕੇ ਨਹੀਂ ਮਾਰੀ ਜੇ ਉਹਨਾਂ ਦੇ ਹੱਥ 'ਚ ਹੁੰਦੀ, ਕਿਉਂਕਿ ਲੇਡੀਜ਼ ਤਾਂ ਇਸ ਚੀਜ਼ ਨੂੰ ਲੈ ਕੇ ਬਹੁਤ ਬਹੁਤ ਪੋਜੈਸਿਵ ਹੁੰਦੀ ਹੈ ਵੀ ਤੁਸੀਂ ਹਾਂ ਤੁਸੀਂ ਉਹਨੂੰ ਪੰਜਾਹ ਪਚਵੰਜਾ ਵਾਲੀ ਨੂੰ ਤੁਸੀਂ ਇਹ ਕਹਿਤਾ ਵੀ ਜੀ ਤੁਸੀਂ ਤਾਂ ਹਲੇ ਬੜੇ ਯੰਗ ਲੱਗਦੇ ਹੋ, ਫੇਰ ਤਾਂ ਬੜੀਆ ਖੁਸ਼ ਹੋ ਜਾਂਦੀ ਹੈ।
ਬਹੁਤ ਪੋਜੈਸਿਵ ਹੁੰਦੇ ਆ। ਹਾਂਜੀ
ਪਰ ਜੇ ਤੁਸੀਂ ਕਿਸੇ ਯੰਗ ਨੂੰ ਲੇਡੀ ਕਹਿਤਾ ਜਾਂ ਆਂਟੀ ਕਹਿਤਾ ਤਾਂ ਉਹ ਤਾਂ ਸਿਰ ਪਾੜਨ ਵਾਲਾ ਹਿਸਾਬ ਹੋ ਜਾਂਦਾ।
ਜੀ ਜੀ ਜੀ
ਤਾਂ ਮੈਂ ਇਸ ਗੱਲ ਕਰਕੇ ਕਹਿ ਰਿਹਾ, ਤਾਂ ਉਹਦੇ ਲਈ ਕੀ ਹੈ ਜੀ, ਸਾਡੇ ਕੋਲੇ ਨੁਸਖਾ ਵੀ ਹੈਗਾ, ਮੈਡੀਸਨਸ ਵੀ ਹੈਗੀਆਂ।
ਠੀਕ ਹੈ,
ਪੇਸ਼ੈਂਟ ਤੇ ਡਿਪੈਂਡ ਕਰਦਾ ਵੀ ਜੇ ਤਾਂ ਉਹ ਚਾਹੇ ਨੁਸਖੇ ਨਾਲ ਆਪਣੇ ਆਪ ਨੂੰ ਕਿਉਰ ਕਰ ਸਕਦਾ, ਕਿਉਂਕਿ ਨੁਸਖੇ ਦੇ ਵਿੱਚ ਕੀ ਹੁੰਦਾ ਵੀ ਆਪਾਂ ਨੂੰ ਡੇਲੀ ਉਹਦੇ ਵਿੱਚ ਟਾਈਮ ਦੇਣਾ ਪੈਂਦਾ।
ਠੀਕ ਹੈ,
ਦਵਾਈ ਦਾ ਕੀ ਹੁੰਦਾ ਵੀ ਆਪਾਂ ਨੇ ਕੋਈ ਜ਼ਿਆਦਾ ਆਪਾਂ ਨੂੰ ਭੱਜ ਦੌੜ ਨਹੀਂ ਕਰਨੀ ਪੈਂਦੀ ਉਹਨੂੰ ਨੁਸਖੇ ਨੂੰ ਤਿਆਰ ਕਰਨ ਲਈ, ਤਾਂ ਆਪਾਂ ਨੂੰ ਇੱਕ ਥੋੜ੍ਹਾ ਜਿਹਾ ਮਿਹਨਤ ਵੀ ਕਰਨੀ ਪੈਂਦੀ ਹੈ।
ਠੀਕ ਹੈ।
ਲੇਕਿਨ ਅੱਜ ਕੱਲ੍ਹ ਜਿਸ ਤਰ੍ਹਾਂ ਦਾ ਮਾਹੌਲ ਚੱਲ ਰਿਹਾ, ਭੱਜ ਦੌੜ ਵਾਲੀ ਜ਼ਿੰਦਗੀ ਹੈ, ਤਾਂ ਹਰ ਕੋਈ ਬੰਦੇ ਨੂੰ ਐ ਹੁੰਦਾ ਵੀ ਜੇ ਮੈਨੂੰ ਹਰ ਇੱਕ ਚੀਜ਼ ਰੈਡੀ ਮਿਲ ਜੇ ਤਾਂ ਉਹ ਜ਼ਿਆਦਾ ਵਧੀਆ ਹੈਗੀ ਹੈ।
ਪਰ ਡਾਕਟਰ ਸਾਹਿਬ, ਤੁਹਾਡੇ ਕੋਲ ਜਿਹੜੀ ਇੱਕ ਲੇਡੀ ਸਾਡੀ ਭੈਣ ਬੈਠੀ ਸੀ, ਉਹਨਾਂ ਨੇ ਵੀ ਤੁਹਾਨੂੰ ਇਹੀ ਗੱਲ ਕਹੀ ਸੀ ਵੀ ਮੇਰੀ ਖੁਰਾਕ ਬੜੀ ਵਧੀਆ ਹੈ, ਮੈਂ ਐਕਸਰਸਾਈਜ਼ ਵੀ ਬੜੀ ਕਰਦੀ ਹਾਂ, ਪਾਣੀ ਵੀ ਬਹੁਤ ਪੀਂਦੀ ਹਾਂ, ਜੇ ਜਿਹੜੀਆਂ, ਪਰ ਜਦੋਂ ਉਹਨਾਂ ਨੇ ਕਰੀਮਾਂ ਦੀ ਗੱਲ ਕੀਤੀ ਤਾਂ ਤੁਸੀਂ ਉਦੋਂ ਹੀ ਫੜ ਲਿਆ ਵੀ ਤੁਹਾਡਾ ਚਿਹਰਾ ਜਿਹੜਾ ਕਰੀਮਾਂ ਨੇ ਖਰਾਬ ਕੀਤਾ ਹੋਇਆ। ਉਹ ਕੀ ਗੱਲ ਸੀ ਜੀ?
ਸਰ ਦੇਖੋ, ਜਿਹੜੀਆਂ ਭੈਣਾਂ ਅੱਜ ਕੱਲ੍ਹ ਆਪਣੇ ਚਿਹਰੇ ਨੂੰ ਖੂਬਸੂਰਤ ਦਿਖਾਉਣ ਲਈ ਕਰੀਮਾਂ ਦਾ ਇਸਤੇਮਾਲ ਕਰਦੀਆਂ, ਖਾਸ ਕਰਕੇ ਜਿਹੜੀਆਂ ਬਾਜ਼ਾਰਾਂ ਦੇ ਵਿੱਚ ਆਰਟੀਫਿਸ਼ਲ ਜਾਂ ਫੇਸ਼ੀਅਲ ਕਰਵਾਉਂਦੀਆਂ ਹੈਗੀਆਂ, ਉਹਨਾਂ ਦੇ ਵਿੱਚ ਕੀ ਹੁੰਦਾ, ਕੈਮੀਕਲਸ ਦੇ ਨਾਲ ਉਹ ਤਿਆਰ ਕੀਤੀਆਂ ਵੀਆਂ ਹੁੰਦੀਆਂ।
ਹਾਂਜੀ, ਆਰਟੀਫਿਸ਼ਲ। ਹਾਂਜੀ, ਓਕੇ,
ਤਾਂ ਜਦੋਂ ਆਪਾਂ ਕੈਮੀਕਲਸ ਤੋਂ ਤਿਆਰ ਕੀਤੀ ਹੋਈ ਚੀਜ਼ ਦਾ ਇਸਤੇਮਾਲ ਕਰਦੇ ਹਾਂ ਤਾਂ ਉਹ ਕੁਛ ਟਾਈਮ ਲਈ ਤਾਂ ਆਪਣਾ ਚਿਹਰਾ ਵਧੀਆ ਬਣਾ ਦਿੰਦੇ ਆ। ਜਿਵੇਂ ਹੁਣ ਕਿਸੇ ਨੇ ਵਿਆਹ ਅਟੈਂਡ ਕਰਨਾ, ਆਪਾਂ ਨੇ ਫੇਸ਼ੀਅਲ ਕਰਾ ਲਿਆ ਜਾਂ ਮੇਕਅਪ ਕਰਾ ਲਿਆ, ਤਾਂ ਕੁਛ ਟਾਈਮ ਲਈ ਤਾਂ ਆਪਾਂ ਨੂੰ ਜਿਹੜੀ ਉਹ ਲੇਡੀਜ਼ ਹੈ ਉਹ ਇੱਕ ਐਂ ਲੱਗਦੀ ਹੈ ਵੀ ਇਹ ਤਾਂ ਪਰੀ ਬਣ ਗਈ, ਲੇਕਿਨ ਜਦੋਂ ਉਹ ਥੋੜ੍ਹੇ ਦਿਨਾਂ ਬਾਅਦ ਉਸ ਕੈਮੀਕਲ ਦਾ ਜਿਹੜਾ ਅਸਰ ਹੈ ਉਹ ਦਿਖਣਾ ਸ਼ੁਰੂ ਹੋ ਜਾਂਦਾ।
ਹਾਂਜੀ, ਹਾਂ ਜੀ ਜੀ। ਵਿਆਹ ਦਾ ਅਸਰ ਵੀ ਦਿਖਣਾ ਸ਼ੁਰੂ ਹੋ ਜਾਂਦਾ ਹੈ। ਵਿਆਹ ਵਿਆਹ ਤੋਂ ਬਾਅਦ।
ਇੱਕ ਬੜੀ ਸਿੰਪਲ ਜੀ ਹੋਰ ਵੀ ਇੱਕ ਹੈਗਾ, ਆਪਾਂ ਕੋਈ ਵੀ ਨਾ ਜਿਵੇਂ ਇੱਕ ਕੈਮੀਕਲ ਵਾਲਾ ਪੋਚਾ ਕਿਸੇ ਫਰਸ਼ 'ਤੇ ਮਾਰਦੇ ਹਾਂ, ਇੱਕ ਵਾਰੀ ਤਾਂ ਫਰਸ਼ ਕਿੰਨਾ ਚਮਕ ਜਾਂਦਾ, ਲੇਕਿਨ ਕੁਛ ਦਿਨਾਂ ਬਾਅਦ ਜਦੋਂ ਉਹ ਕੈਮੀਕਲ ਦਾ ਰਿਐਕਸ਼ਨ ਹੋਣਾ ਸ਼ੁਰੂ ਹੁੰਦਾ, ਪਹਿਲਾਂ ਨਾਲੋਂ ਵੀ ਜਿਹੜਾ ਫਰਸ਼ ਹੈ ਉਹ ਖਰਾਬ ਹੋ ਜਾਂਦਾ, ਪੀਲਾ ਹੋ ਜਾਂਦਾ, ਪੀਲਾ ਹੋ ਜਾਂਦਾ।
ਹਾਂਜੀ, ਬਿਲਕੁਲ ਠੀਕ। ਪੀਲਾ ਹੋ ਜਾਂਦਾ, ਜ਼ਿਆਦਾ ਪੀਲਾ ਹੋ ਜਾਂਦਾ। ਸਹੀ ਗੱਲ ਹੈ ਜੀ।
ਉਹੀ ਚੀਜ਼ ਇਸ ਜਿਹੜੀਆਂ ਕਰੀਮਾਂ ਬਾਜ਼ਾਰ 'ਚ ਮਿਲਦੀਆਂ ਉਹ ਇਹੀ ਅਸਰ ਦਿਖਾਉਂਦੀ ਹੈ ਵੀ ਇੱਕ ਵਾਰ ਤਾਂ ਪੇਸ਼ੈਂਟ ਨੂੰ ਤਾਂ ਬਹੁਤ ਵਧੀਆ ਅਸਰ ਦਿਖਦਾ, ਲੇਕਿਨ ਉਹ ਹੌਲੀ ਹੌਲੀ ਕੀ ਆ ਉਹਨਾਂ ਦੇ ਮੂੰਹ 'ਤੇ ਟੈਨਿੰਗ ਆ ਗਈ ਜਾਂ ਉਹਨਾਂ ਦੇ ਹੀ ਅਸਰ ਨਾਲ ਛਾਈਆਂ ਬੰਨੀਆਂ ਸ਼ੁਰੂ ਹੋ ਗਈਆਂ, ਕਾਲਾਪਨ ਆ ਗਿਆ, ਤਾਂ ਉਹ ਚੀਜ਼ਾਂ ਫਿਰ ਬਾਅਦ 'ਚ ਉਹਨਾਂ ਨੂੰ ਨੁਕਸਾਨ ਦਿੰਦੀਆਂ ਜਾਂ ਉਹ ਝੁਰੜੀਆਂ ਪੈ ਗਈਆਂ, ਉਹ ਸਾਰਾ ਉਹਨਾਂ ਦਾ ਹੀ ਜਿਹੜਾ ਹੈਗਾ ਉਹ ਇੰਪੈਕਟ ਦਿਖਣਾ ਸ਼ੁਰੂ ਹੋ ਜਾਂਦਾ ਹੈ।
ਫਿਰ ਤੁਸੀਂ ਤੇਲ ਕਿਹੜਾ ਦੱਸਿਆ ਸੀ, ਸਾਡੇ ਦਰਸ਼ਕਾਂ ਨਾਲ ਵੀ ਸਾਂਝਾ ਕਰ ਦਿਓ ਜੀ। ਤੁਸੀਂ ਦੱਸਿਆ ਸੀ ਵੀ ਇੱਕ ਤੇਲ ਹੈਗਾ, ਤੁਸੀਂ ਉਹਨੂੰ ਸਵੇਰੇ ਸਵੇਰੇ ਬਸ ਨਹਾਉਣ ਤੋਂ ਪਹਿਲਾਂ ਲਗਾਉਣਾ ਹੈ ਤੇ ਤੁਸੀਂ ਤਿੰਨ ਚਾਰ ਦਿਨਾਂ ਬਾਅਦ ਉਹਦਾ ਅਸਰ ਦਿਖਣਾ ਸ਼ੁਰੂ ਹੋ ਜਾਏਗਾ। ਸਾਰੀਆਂ ਕਰੀਮਾਂ, ਸਾਰੇ ਜਿਹੜੇ ਫੇਸ਼ੀਅਲ ਪੈਕ, ਚਾਹੇ ਥ੍ਰੀ ਡੀ, ਫੋਰ ਡੀ, ਬਲੀਚਾਂ, ਉਹ ਸਾਰੀਆਂ ਫੇਲ ਕਰਨ ਵਾਲਾ ਤੇਲ ਕਿਹੜਾ ਤੇਲ ਹੈ ਜੀ ਉਹ?
ਦੇਖੋ, ਇਹ ਕੋਈ ਨਵਾਂ ਤੇਲ ਨਹੀਂ ਹੈ, ਸਾਡੀਆਂ ਰਸੋਈਆਂ ਦੇ ਵਿੱਚ ਇਹ ਚੀਜ਼ਾਂ ਆਮ ਨੇ, ਲੇਕਿਨ ਅੱਜ ਕੱਲ੍ਹ ਦੀਆਂ ਲੇਡੀਜ਼ ਨੂੰ ਉਹ ਚੀਜ਼ਾਂ ਜ਼ਿਆਦਾ ਭੁੱਲ ਗਈਆਂ, ਕਿਉਂਕਿ ਜੇ ਆਪਾਂ ਪੁਰਾਣੇ ਨੁਸਖੇ ਦੇਖੀਏ, ਆਪਣੀਆਂ ਦਾਦੀ ਮਾਂ, ਨਾਨੀ ਮਾਂ ਇਹ ਇਹੋ ਜਿਹੀਆਂ ਚੀਜ਼ਾਂ ਕਰਕੇ ਹੀ ਆਪਣੇ ਆਪ ਨੂੰ ਮੇਨਟੇਨ ਕਰਕੇ ਰੱਖਦੀਆਂ ਸੀਗੀਆਂ।
ਠੀਕ ਹੈ, ਠੀਕ ਹੈ, ਹਾਂਜੀ ਹਾਂਜੀ, ਠੀਕ ਹੈ।
ਤਾਂ ਹੁਣ ਆਪਾਂ ਕੀ ਕਰਾਂਗੇ, ਦੇਖੋ ਇਹ ਆਪਣਾ ਸਿੰਪਲ ਹੈ, ਇਹ ਜਿਹੜਾ ਤੇਲ ਹੈ ਇਹ ਤਿਲਾਂ ਦਾ ਤੇਲ ਹੈ।
ਅੱਛਾ।
ਅੱਛਾ, ਮੈਂ ਸਰੋਂ ਦਾ ਸਮਝਿਆ ਸੀ।
ਨਹੀਂ, ਇਹ ਤਿਲਾਂ ਦਾ ਤੇਲ ਹੈ।
ਠੀਕ ਹੈ,
ਇਸ ਤਿਲਾਂ ਦੇ ਤੇਲ ਨੂੰ ਆਪਾਂ ਸਵੇਰੇ ਨਹਾਉਣ ਤੋਂ ਪਹਿਲਾਂ ਦਸ ਜਾਂ ਪੰਦਰਾਂ ਮਿੰਟ ਪਹਿਲਾਂ ਇਹ ਥੋੜ੍ਹਾ ਜਿਹਾ ਹੱਥ ਤੇ ਲੈ ਕੇ ਇਹਦੀ ਆਪਾਂ ਨੇ ਸਿੰਪਲ ਪੰਜ ਜਾਂ ਸੱਤ ਮਿੰਟ ਮਸਾਜ ਕਰਨੀ ਹੈ।
ਠੀਕ ਹੈ ਜੀ, ਜੀ ਜੀ,
ਠੀਕ ਹੈ, ਇਸ ਨੂੰ ਬੜੇ ਆਰਾਮ ਨਾਲ ਆਪਾਂ ਨੇ ਤੇਲ ਹੱਥ ਤੇ ਲਾਇਆ, ਹੱਥ ਤੇ ਲਗਾ ਕੇ ਇਹਨੂੰ ਫੇਸ ਦੇ ਉੱਤੇ ਆਪਾਂ ਨੇ ਇਹਦੇ ਫੇਸ ਤੇ ਆਪਾਂ ਨੇ ਮਸਾਜ ਕਰਨੀ ਹੈ।
ਠੀਕ ਹੈ ਜੀ, ਠੀਕ ਹੈ,
ਤਿੰਨ ਜਾਂ ਚਾਰ ਮਿੰਟ ਜਦੋਂ ਤੁਸੀਂ ਇਹਦੀ ਮਸਾਜ ਕਰੋਗੇ, ਤੇਲ ਅੰਦਰ ਸਮਾ ਜਾਏਗਾ।
ਠੀਕ ਹੈ,
ਉਸ ਤੋਂ ਦਸ ਜਾਂ ਪੰਦਰਾਂ ਮਿੰਟ ਬਾਅਦ ਤੁਸੀਂ ਆਪਣਾ ਨਹਾਓ।
ਠੀਕ ਹੈ।
ਇਸ ਤੇਲ ਦੇ ਨਾਲ ਤੁਹਾਨੂੰ ਕਈ ਤਰ੍ਹਾਂ ਦੇ ਫਾਇਦੇ ਦਿਖਣਗੇ, ਜਿਵੇਂ ਕਿ ਦੇਖੋ ਤੁਹਾਡੇ ਚਿਹਰੇ ਤੇ ਕੋਈ ਪਿੰਪਲਸ ਨੇ, ਦਾਗ ਧੱਬੇ ਨੇ, ਛਾਈਆਂ ਨੇ, ਹੋਰ ਤਾਂ ਹੋਰ ਤੁਸੀਂ ਜਦੋਂ ਕੰਮ ਕਰਨ ਲਈ ਆਪਣੇ ਘਰ ਤੋਂ ਬਾਹਰ ਸੂਰਜ ਦੀ ਰੋਸ਼ਨੀ 'ਚ ਨਿਕਲਦੇ ਹੋ ਤਾਂ ਗਰਮੀਆਂ ਦੇ ਵਿੱਚ, ਤਾਂ ਇਹ ਤੁਹਾਡੇ ਚਿਹਰੇ ਦੇ ਉੱਤੇ ਸੂਰਜ ਦੀ ਜਿਹੜੀ ਯੂ ਏ ਕਿਰਨਸ ਹੈਗੀਆਂ, ਉਹ ਤੁਹਾਡੇ ਚਿਹਰੇ ਤੇ ਕੋਈ ਵੀ ਜਿਹੜਾ ਦੁਸ਼ਪ੍ਰਭਾਵ ਹੈ ਉਹ ਨਹੀਂ ਪਾਉਣਗੀਆਂ।
ਜਿਵੇਂ ਕਿ ਜੀ? ਠੀਕ ਹੈ, ਗਰਮੀਆਂ 'ਚ। ਠੀਕ ਹੈ, ਠੀਕ ਹੈ,
ਸਭ ਤੋਂ ਵੱਡੀ ਗੱਲ ਜਿਹੜੀ ਮੈਂ ਤੁਹਾਨੂੰ ਇੱਕ ਹੁਣੀ ਪਹਿਲਾਂ ਕਿੱਸਾ ਸੁਣਾ ਕੇ ਹਟਿਆ, ਐਂਟੀ ਏਜਿੰਗ, ਜਿਨ੍ਹਾਂ ਨੂੰ ਉਮਰ ਤੋਂ ਪਹਿਲਾਂ ਚਿਹਰੇ ਤੇ ਝੁਰੜੀਆਂ ਪੈਣੀਆਂ ਸ਼ੁਰੂ ਹੋ ਗਈਆਂ, ਜੇ ਮੇਰੀ ਕੋਈ ਭੈਣ, ਮੇਰਾ ਕੋਈ ਭਰਾ ਜੇ ਇਸ ਨੂੰ ਇਸਤੇਮਾਲ ਕਰਨਾ ਸ਼ੁਰੂ ਕਰ ਦੇਗਾ, ਥੋੜ੍ਹੇ ਦਿਨਾਂ ਦੇ ਵਿੱਚ ਹੀ ਉਹਦੇ ਚਿਹਰੇ ਤੇ ਉਸ ਨੂੰ ਉਹਦਾ ਅਸਰ ਦਿਖੇਗਾ।
ਓਕੇ, ਹਾਂਜੀ ਹਾਂਜੀ,
ਉਹਦੇ ਚਿਹਰੇ ਤੇ ਰੰਗਤ ਜਿਹੜੀ ਹੈਗੀ ਹੈ ਉਹ ਜਿਹੜੀ ਆਪਣੀ ਕਾਲਾਪਨ ਦੂਰ ਹੋਣਾ ਸ਼ੁਰੂ ਹੋ ਜਾਏਗਾ, ਉਹਦੇ ਚਿਹਰੇ ਤੇ ਨਿਖਾਰ ਆ ਜਾਏਗਾ।
ਠੀਕ ਹੈ, ਠੀਕ ਹੈ।
ਤਾਂ ਇਹ ਚੀਜ਼ਾਂ ਵਾਸਤੇ ਜਿਹੜਾ ਇਹ ਤੇਲ ਹੈ, ਇਹ ਬਹੁਤ ਹੀ ਜ਼ਿਆਦਾ ਬੈਨੀਫਿਟ ਹੈ।
ਤੇ ਫਿਰ ਉਹ ਪੱਤੀਆਂ ਤੁਸੀਂ ਦੱਸੀਆਂ ਸੀ, ਪੱਤੀਆਂ ਦਾ ਕੀ ਰਾਜ਼ ਹੈ?
ਸਰ
ਇਹ ਕਾਹਦੀਆਂ ਪੱਤੀਆਂ ਨੇ? ਤੇ ਤੁਸੀਂ ਕਹਿ ਰਹੇ ਵੀ ਪੱਤੀਆਂ ਖਾ ਕੇ ਵੀ ਤੁਹਾਡੇ ਚਿਹਰੇ ਦੀ, ਤੁਹਾਡੀ ਸਕਿਨ ਦੀ ਐਸੀ ਨਿਖਾਰ ਆਊ, ਇਹ ਦੇਖਣ ਨੂੰ ਹਰੀਆਂ ਲੱਗਦੀਆਂ ਨੇ ਪਰ ਤੁਹਾਡਾ ਚਿਹਰਾ ਗੁਲਾਬ ਵਾਂਗੂ ਚਮਕਾ ਦੇਣਗੀਆਂ।
ਸਰ ਇਹ ਹੈਗਾ ਸੋਨੇ ਤੇ ਸੁਹਾਗੇ ਵਾਲਾ ਕੰਮ। ਜੇ ਤੁਸੀਂ ਆਹ ਵਾਲਾ ਨੁਸਖਾ ਸ਼ੁਰੂ ਕਰ ਲਿਆ ਤੇ ਨਾਲ ਇਹ ਵਾਲਾ ਕਰ ਲਿਆ, ਫੇਰ ਤਾਂ ਸਮਝ ਲਓ ਵੀ ਤੁਹਾਡੇ ਚਿਹਰੇ ਤੇ ਰੰਗਤ ਦਿਨੋਂ ਦਿਨ ਆਏਗੀ, ਚਿਹਰੇ ਤੇ ਗਲੋ ਆਏਗਾ, ਨੂਰ ਆਏਗਾ।
ਠੀਕ ਹੈ, ਹਾਂਜੀ, ਠੀਕ ਹੈ ਜੀ।
ਤੁਹਾਨੂੰ ਲੋਕੀ ਤੁਹਾਡੇ ਇਸ ਚਿਹਰੇ ਦੀ ਰੰਗਤ ਦਾ ਰਾਜ ਪੁੱਛਣਗੇ।
ਮਤਲਬ ਜਿਹੜੀ ਰੰਗਤ ਵਿਆਹ ਵਾਲੇ ਦਿਨ ਹੁੰਦੀ ਹੈ ਬੰਦੇ ਤੇ, ਜਾਂ ਸਾਡੀਆਂ ਜਿਹੜੀਆਂ ਅਸੀਂ ਕਹਿ ਲਈਏ ਕਿ ਬੰਦੀਆਂ ਤੇ ਜਨਾਨੀਆਂ ਤੇ ਹੁੰਦੀ ਹੈ, ਕੁੜੀਆਂ ਤੇ ਹੁੰਦੀ ਹੈ, ਤੇ ਉਹ ਰੰਗਤ ਵਾਪਸ ਆ ਸਕਦੀ? ਸਾਡਾ ਤਾਂ ਸਵਾਲ ਸਿੱਧਾ ਸਿੱਧਾ ਹੀ ਹੈ।
ਸਰ ਬਿਲਕੁਲ ਆਏਗੀ, ਜੇ ਤੁਸੀਂ ਇਹਨਾਂ ਨੁਸਖਿਆਂ ਨੂੰ ਅਪਣਾਓਗੇ। ਮੈਨੂੰ ਨਹੀਂ ਲੱਗਦਾ ਕਿ ਕੱਲ੍ਹ ਨੂੰ ਤੁਹਾਨੂੰ ਕਿਸੇ ਫੇਸ਼ੀਅਲ ਦੀ ਲੋੜ ਹੈ ਜਾਂ ਵਿਆਹ ਜਾਣ ਤੋਂ ਪਹਿਲਾਂ ਤੁਹਾਨੂੰ ਸੋਚਣ ਦੀ ਲੋੜ ਹੈ ਵੀ ਉਹ ਮੈਂ ਪਹਿਲਾਂ ਫੇਸ਼ੀਅਲ ਜਾਣਾ, ਦੋ ਘੰਟੇ ਉੱਥੇ ਲਾਣੇ ਆ।
ਹਾਂ,
ਨਾ, ਤੁਸੀਂ ਇਹ ਚੀਜ਼ਾਂ ਨੂੰ ਜੇ ਆਪਣੀ ਰੋਜ਼ਮਰਰਾ ਦੀ ਜ਼ਿੰਦਗੀ 'ਚ ਇਸਤੇਮਾਲ ਕਰ ਲਿਆ ਤਾਂ ਸਮਝ ਲਓ ਵੀ ਤੁਸੀਂ ਆਪਣੇ ਚਿਹਰੇ ਦੇ ਉੱਤੇ ਉਹ ਨੂਰ, ਉਹ ਰੰਗਤ, ਉਹ ਗਲੋ ਲੈ ਕੇ ਆਓਗੇ ਜੋ ਤੁਸੀਂ ਇੱਕ ਫੇਸ਼ੀਅਲ ਦੇ ਰਾਹੀਂ ਜਾਂ ਇੱਕ ਜਿਹੜੀਆਂ ਕਰੀਮਾਂ ਬਾਜ਼ਾਰ 'ਚੋਂ ਲੈ ਕੇ ਤੁਸੀਂ ਲੈ ਕੇ ਆਉਂਦੇ ਹੋ।
ਠੀਕ ਹੈ, ਹਾਂਜੀ। ਅੱਛਾ, ਇਹਦਾ ਪੱਤੇ ਕਿਵੇਂ ਕਰ ਰਹੇ ਨੇ ਜੀ ਪੱਤੇ?
ਸਰ ਇਹ ਹੈ ਕੀ ਹੈ? ਕੁਛ ਵੀ ਨਹੀਂ ਹੈ, ਇਹ ਨਿੰਮ ਦੇ ਪੱਤੇ ਨੇ। ਇਹ ਨਿੰਮ ਦੇ ਆਪਾਂ ਨੇ ਪੱਤੇ ਜਿਹੜੇ ਕੋਮਲ ਨਵੇਂ ਜਿਹੜੇ ਪੱਤੇ, ਕਰੁੰਬਲਾ, ਬਿਲਕੁਲ ਸਹੀ ਤੁਸੀਂ ਸ਼ਬਦ ਦਾ ਇਸਤੇਮਾਲ ਕੀਤਾ ਕਰੁੰਬਲਾ, ਕਿਉਂਕਿ ਅੱਜ ਕੱਲ੍ਹ ਜੇ ਤੁਸੀਂ ਨਵੀਂ ਯੂਥ ਨੂੰ ਕਹੋਗੇ ਨਾ ਕਰੁੰਬਲਾ, ਮੈਂ ਸ਼ਬਦ ਦਾ ਇਸਤੇਮਾਲ ਨਹੀਂ ਕਰ ਰਿਹਾ ਸੀਗਾ, ਉਹਨਾਂ ਨੂੰ ਪਤਾ ਹੀ ਨਹੀਂ ਲੱਗਣਾ ਵੀ ਇਹ ਕਰੁੰਬਲਾ ਕੀ ਹੁੰਦੀ ਹੈ।
ਅੱਛਾ, ਕੀ ਬਾਤ ਹੈ। ਕਰੁੰਬਲਾ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਮੈਂ ਤਾਂ ਕਰਕੇ ਬੜੀ ਸਿੱਧੀ ਭਾਸ਼ਾ 'ਚ ਦੱਸ ਰਿਹਾ ਵੀ ਜਿਹੜੇ ਕੋਮਲ ਪੱਤੇ ਨੇ, ਨਵੇਂ ਪੱਤੇ ਜਿਹੜੇ ਆਏ ਨੇ, ਇਹਨਾਂ ਨੂੰ ਤੁਸੀਂ ਚਾਰ ਪੰਜ ਛੇ ਪੱਤਿਆਂ ਨੂੰ ਤੁਸੀਂ ਸਵੇਰੇ ਖਾਲੀ ਪੇਟ ਚੱਬ ਕੇ ਖਾਓ, ਕੋੜੇ ਨਹੀਂ ਹੋਣਗੇ, ਮਿੱਠੇ ਲੱਗਣਗੇ।
ਨਵੇਂ ਪੱਤੇ ਜਿਹੜੇ ਅਸੀਂ ਕਹਿ ਲਈਏ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਠੀਕ ਹੈ, ਇਹ ਤੁਸੀਂ ਡੇਲੀ ਇਸਤੇਮਾਲ ਕਰੋ।
ਉੱਪਰੋਂ ਦੀ ਇਹ ਤੇਲ ਦਾ ਇਸਤੇਮਾਲ ਕਰੋ।
ਠੀਕ ਹੈ, ਠੀਕ ਹੈ।
ਨੰਬਰ ਦੋ ਦੇ ਉੱਤੇ ਜੇ ਤੁਹਾਨੂੰ ਲੱਗਦਾ ਵੀ ਤੁਸੀਂ ਇਹ ਪੱਤੇ ਨਹੀਂ ਖਾ ਸਕਦੇ,
ਉਹ ਤਾਂ ਭੈਣ ਵੀ ਤਾਂ ਇਹੀ ਕਹਿ ਸਕਦੀ ਵੀ ਮੈਂ ਪੱਤੇ ਵੀ ਨਹੀਂ ਖਾਣੇ, ਨਾ ਮੇਰੇ ਕੋਲ ਟਾਈਮ ਹੁੰਦਾ ਵੀ, ਕਿਉਂਕਿ ਸਵੇਰੇ ਸਵੇਰੇ ਬੱਚਿਆਂ ਨੂੰ ਵੀ ਤੋਰਨਾ ਹੈ, ਘਰਦਿਆਂ ਨੂੰ ਵੀ ਤੋਰਨਾ ਹੈ।
ਸਾਰਾ ਕੁਝ ਹੈ, ਦੇਖੋ ਉਹੀ ਗੱਲ ਹੈ ਜੀ, ਜ਼ਿੰਮੇਵਾਰੀਆਂ, ਕਿਉਂਕਿ ਉਹ ਕਿਤੇ ਨਾ ਕਿਤੇ ਜ਼ਿੰਮੇਵਾਰੀਆਂ ਦੇ ਤਲੇ ਦਬ ਕੇ ਹੀ ਆਪਣੇ ਜਿਹੜਾ ਸਰੀਰ ਦਾ ਉਹ ਇੰਨਾ ਰੱਖ ਰਖਾਵ ਨਹੀਂ ਕਰ ਪਾਉਂਦੀਆਂ।
ਹਾਂਜੀ, ਜ਼ਿੰਮੇਵਾਰੀਆਂ। ਠੀਕ ਹੈ,
ਤਾਂ ਉਹ ਕੀ ਕਰਨਾ ਵੀ ਜੇ ਤੁਸੀਂ ਇਹ ਪੱਤੇ ਨਹੀਂ ਖਾ ਸਕਦੇ ਤਾਂ ਤੁਸੀਂ ਇਹਨਾਂ ਪੱਤਿਆਂ ਨੂੰ ਇਸ ਤੇਲ ਦੇ ਵਿੱਚ ਥੋੜ੍ਹੇ ਜਿਹੇ ਪੱਤੇ ਥੋੜ੍ਹੇ ਜਿਹੇ ਤੇਲ ਦੇ ਵਿੱਚ ਸਾੜ ਲਓ।
ਠੀਕ ਹੈ, ਠੀਕ ਹੈ, ਠੀਕ ਹੈ।
ਇਹਦੇ ਵਿੱਚ ਮਤਲਬ ਸਾੜਨ ਦਾ ਮਤਲਬ ਕੀ ਹੈ ਵੀ ਇਹਨੂੰ ਅੱਗ 'ਤੇ ਰੱਖ ਕੇ ਰਝਾ ਲਓ ਤੇਲ ਨੂੰ, ਤੇਲ ਦੇ ਵਿੱਚ ਪੱਤੇ ਪਾਏ ਰਝਾ ਲਓ।
ਤੇਲ ਨੂੰ ਫਿਰ ਬਣਾ ਕੇ ਦਿਖਾ ਦਿਓ ਜੀ।
ਬਿਲਕੁਲ ਦਿਖਾ ਦਿੰਦੇ ਹਾਂ ਜੀ ਤੁਹਾਨੂੰ।
ਠੀਕ ਹੈ,
ਤੇ ਇਹ ਤੁਸੀਂ ਜਦੋਂ ਪੱਤੇ ਮੱਚ ਜਾਣਗੇ ਵਿੱਚ, ਉਸ ਤੋਂ ਬਾਅਦ ਤੁਸੀਂ ਇਸ ਤੇਲ ਨੂੰ ਛਾਨਣੀ ਦੇ ਨਾਲ ਆਪਣੇ ਕਿਸੇ ਬੋਤਲ 'ਚ ਪਾ ਲਓ ਜਾਂ ਕਿਸੇ ਵੀ ਬਰਤਨ 'ਚ ਪਾ ਲਓ, ਤੇਲ ਇਹੀ ਲੈ।
ਹਾਂਜੀ, ਠੀਕ ਹੈ। ਤੇਲ ਇਹੀ ਲੈਣਾ ਜੀ। ਚਲੋ ਅਸੀਂ ਤੁਹਾਨੂੰ ਨੁਸਖਾ ਫਾਰਮੂਲਾ ਹੈਗਾ ਜਿਹੜਾ ਡਾਕਟਰ ਸਾਹਿਬ ਸਾਨੂੰ ਬਣਾ ਕੇ ਵੀ ਦਿਖਾ ਦਿਓ। ਇਹ ਨੁਸਖਾ ਫਾਰਮੂਲਾ ਕਿਵੇਂ ਬਣਨਾ ਹੈ ਨਿੰਮ ਦੇ ਪੱਤਿਆਂ ਦਾ ਤੇ ਤਿਲਾਂ ਦਾ ਤੇਲ ਦਾ। ਨਹੀਂ, ਜਦੋਂ ਆਪਾਂ ਨੇ ਡਾਕਟਰ ਸਾਹਿਬ ਨਿੰਮ ਦਾ ਪੱਤੇ ਵੀ ਖਾ ਲਏ, ਤੇਲ ਆਪਣੇ ਮੂੰਹ ਤੇ ਲਾ ਲਿਆ, ਉਹ ਤਾਂ ਇੱਕੋ ਹੀ ਗੱਲ ਹੈ ਜੀ।
ਸਰ ਇੱਕੋ ਗੱਲ ਨਹੀਂ ਹੈ ਜੀ, ਇਹ ਇੱਕ ਤੇ ਇੱਕ ਗਿਆਰਾਂ ਵਾਲਾ ਕੰਮ ਹੁੰਦਾ।
ਅੱਛਾ, ਗਿਆਰਾਂ ਜੀ, ਠੀਕ ਹੈ,
ਇੱਕ ਤੇ ਇੱਕ ਕਿੰਨੇ ਹੋ ਗਏ? ਗਿਆਰਾਂ ਹੋ ਗਏ ਨਾ। ਤਾਂ ਇਹ ਇੱਕ ਤੇ ਇੱਕ ਗਿਆਰਾਂ ਵੀ ਨਹੀਂ ਹੈ, ਇੱਕ ਸੌ ਗਿਆਰਾਂ ਹੋ ਗਏ ਇਹ। ਇਸ ਕਰਕੇ ਤੁਸੀਂ ਇਸ ਨੂੰ ਇਹ ਨਾ ਸਮਝੋ, ਇਹ ਤਾਂ ਮੈਂ ਤੁਹਾਨੂੰ ਪਹਿਲਾਂ ਕੀ ਵਰਡ ਯੂਜ਼ ਕੀਤਾ, ਸੋਨੇ ਤੇ ਸੁਹਾਗਾ।
ਠੀਕ ਹੈ,
ਤੁਸੀਂ ਇੱਕ ਚੀਜ਼ ਯੂਜ਼ ਕੀਤੀ ਬਹੁਤ ਵਧੀਆ, ਲੇਕਿਨ ਜੇ ਤੁਸੀਂ ਆਹ ਕਰ ਲਈ ਤਾਂ ਸਮਝ ਲਓ ਵੀ ਤੁਸੀਂ ਆਪਣੇ ਚਿਹਰੇ ਦਾ ਬਹੁਤ ਵਧੀਆ ਜਿਹੜਾ ਹੈਗਾ ਉਹਦੇ ਉੱਤੇ ਗਲੋ ਨੂਰ ਤੁਹਾਡੇ ਆਏਗਾ।
ਠੀਕ ਹੈ, ਠੀਕ ਹੈ। ਤੇ ਬੰਨਾ ਹੁਣ ਸਾਨੂੰ ਦੱਸ ਦਿਓ ਜੀ ਨੁਸਖਾ ਫਾਰਮੂਲਾ, ਅਸੀਂ ਤੁਹਾਨੂੰ ਦੱਸਾਂਗੇ ਬੰਨਾ ਕਿਵੇਂ ਹੈ। ਅੱਛਾ ਡਾਕਟਰ ਸਾਹਿਬ, ਫਿਰ ਜਿਹੜੀ ਆਹ ਤੁਹਾਡੇ ਪਿੰਕ ਵਾਲੀ ਮੈਡੀਸਨ ਤੁਹਾਡੇ ਕੋਲ ਪਈ ਹੈਗੀ ਹੈ, ਗੋਲੀਆਂ ਪਈਆਂ ਨੇ, ਇਹ ਆ ਭੈਣ ਇੱਕ ਆ ਵੀ ਬਗੈਰ ਪੁੱਛੀ ਮੰਗ ਕੇ ਲੈ ਗਈ ਤੁਹਾਡੇ ਕੋਲ।
ਦੇਖੋ ਹੁਣ ਗੱਲ ਆ ਜਾਂਦੀ ਹੈ
ਉਹ ਤਾਂ ਕਹਿੰਦੀ ਮੈਨੂੰ ਛੋਟੀ ਜਿਹੀ ਬਰੀਕ ਜਿਹੀ ਡੱਬੀ ਦੇ ਦਿਓ ਵੀ ਉਹਦੇ 'ਚ ਕੀ ਹੈ, ਇਸ ਤਰ੍ਹਾਂ ਦਾ ਕੀ ਹੈ ਜੀ ਇਹਦੇ 'ਚ?
ਸਰ, ਇਹ ਤੁਸੀਂ ਚਲੋ ਮੈਨੂੰ ਪੁੱਛ ਤਾਂ ਰਹੇ ਹੋ ਵਿੱਚ ਕੀ ਹੈ, ਪਰ ਇਹ ਇਸਤੇਮਾਲ ਤਾਂ ਤੁਸੀਂ ਵੀ ਕੀਤਾ ਹੋਇਆ। ਇਹ ਤੁਸੀਂ ਆਪਣੇ ਚਿਹਰੇ ਦੇ ਉੱਤੇ ਦੱਸੋ ਵੀ ਪਹਿਲਾਂ ਨਾਲੋਂ ਤੁਹਾਨੂੰ ਕਿੰਨਾ ਕੁ ਫਰਕ ਲੱਗ ਰਿਹਾ।
ਨਹੀਂ, ਹੁਣ ਫਰਕ ਤਾਂ ਹੈ ਜੀ ਡਾਕਟਰ ਸਾਹਿਬ।
ਠੀਕ ਹੈ, ਦਰਸ਼ਕਾਂ ਨੂੰ ਕਹੂੰਗਾ ਇਹਨਾਂ ਦੀ ਪਹਿਲੀ ਵਾਲੀ ਵੀਡੀਓ ਦੇਖ ਲਿਓ ਜਿਹੜੀ ਮੇਰੇ ਨਾਲ ਬਣੀ ਹੋਈ ਹੈ, ਤੇ ਅੱਜ ਵਾਲੀ ਦੇਖ ਲਓ, ਇਹਨਾਂ ਦੇ ਚਿਹਰੇ ਤੇ ਤੁਹਾਨੂੰ ਨੂਰ ਆਪਣੇ ਆਪ ਦਿਖਾਈ ਦੇਗਾ, ਰੰਗਤ ਦਿਖਾਈ ਦੇਗੀ।
ਜੀ ਜੀ ਜੀ, ਠੀਕ ਹੈ,
ਠੀਕ ਹੈ, ਹੁਣ ਕਰਨਾ ਕੀ ਆ ਆਪਾਂ ਨੇ, ਜਿਹੜੀਆਂ ਭੈਣਾਂ ਜਾਂ ਜਿਹੜੇ ਭਰਾ ਕਹਿੰਦੇ ਆ ਜੀ ਵੀ ਸਾਤੇ ਕੋਲੋਂ ਤਾਂ ਦੇਖੋ ਉਹਨਾਂ ਦੀ ਕੋਈ ਲਾਈਫ ਜਾਂ ਜੋਬ ਇਸ ਤਰ੍ਹਾਂ ਦੀ ਹੈ ਵੀ ਸਾਨੂੰ ਤਾਂ ਟਾਈਮ ਨਹੀਂ ਮਿਲਦਾ ਜੀ ਕੁਛ ਵੀ ਕਰਨ ਦਾ, ਅਸੀਂ ਤਾਂ ਸੁੱਤੇ ਉੱਠਦੇ ਸਾਰ ਹੀ ਭੱਜਦੇ ਹਾਂ ਬਾਹਰ ਨੂੰ, ਤਾਂ ਉਹਨਾਂ ਲਈ ਇਹ ਸਾਡੀ ਆਯੁਰਵੈਦਿਕ ਮੈਡੀਸਨ ਹੈ ਜਿਹੜੀ ਉਹਨਾਂ ਨੇ ਸਰ ਇੱਕ ਪਰਸੈਂਟ ਵੀ ਕੈਮੀਕਲ ਨਹੀਂ ਹੈ, ਇੱਕ ਪਰਸੈਂਟ ਵੀ ਸਟੀਰੋਇਡ ਨਹੀਂ ਹੈ।
ਠੀਕ ਹੈ, ਠੀਕ ਹੈ, ਠੀਕ ਹੈ। ਕੋਈ ਸਟੀਰੋਇਡ ਵਗੈਰਾ ਤਾਂ ਨਹੀਂ? ਠੀਕ ਹੈ,
ਤੁਸੀਂ ਸਾਡੀ ਮੈਡੀਸਨ ਜੇ ਕਿਸੇ ਵੀ ਵੀਰ ਭੈਣ ਭਰਾ ਨੂੰ ਕੋਈ ਲੱਗਦਾ ਤਾਂ ਉਹਨੂੰ ਕਿਸੇ ਵੀ ਲੈਬ ਦੇ ਵਿੱਚ ਚੈੱਕ ਕਰਾ ਕੇ ਆਪਣੀ ਪਹਿਲਾਂ ਸੰਤੁਸ਼ਟੀ ਕਰੇ ਪੂਰੀ ਤਰ੍ਹਾਂ।
ਠੀਕ ਹੈ,
ਜਦੋਂ ਉਹਨੂੰ ਲੱਗੇ ਵੀ ਹਾਂ ਸਾਰੀ ਰਿਪੋਰਟ ਇਹਦੇ ਵਿੱਚ ਨੈਗੇਟਿਵ ਆਈ ਹੈ ਵੀ ਕੋਈ ਨਹੀਂ ਹੈਗਾ, ਇਹ ਸਾਰੀ ਔਰਗੈਨਿਕ ਹੈ, ਫਿਰ ਉਹ ਯੂਜ਼ ਕਰੇ।
ਠੀਕ ਹੈ, ਠੀਕ ਹੈ,
ਇਹਨੂੰ ਲਗਾਉਣ ਦਾ ਤਰੀਕਾ ਕੀ ਹੈ, ਇਹ ਜਿਹੜੀ ਹੁਣ ਸਾਡੀ ਕਰੀਮ ਹੈ ਇਹ ਵੀ ਤੁਹਾਨੂੰ ਬਿਲਕੁਲ ਔਰਗੈਨਿਕ ਹੈ।
ਹਾਂਜੀ,
ਇਹਦੇ ਵਿੱਚ ਅਸੀਂ ਕੋਈ ਵੀ ਫਲੇਵਰ ਤੱਕ ਵੀ ਇਸਤੇਮਾਲ ਨਹੀਂ ਕੀਤਾ, ਕਿਉਂਕਿ ਫਲੇਵਰ ਪਾਉਣ ਵਾਸਤੇ ਵੀ ਕੈਮੀਕਲ ਦਾ ਇਸਤੇਮਾਲ ਹੁੰਦਾ ਹੈ, ਤਾਂ ਅਸੀਂ ਇਹਨੂੰ ਬਿਲਕੁਲ ਕੈਮੀਕਲ ਫ੍ਰੀ ਰੱਖਿਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਇਸ ਨੂੰ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਚਿਹਰੇ 'ਤੇ ਲਗਾਉਣਾ, ਚਿਹਰੇ ਨੂੰ ਇੱਕ ਵਾਰੀ ਧੋ ਕੇ।
ਠੀਕ ਹੈ,
ਧੋਣਾ ਕਿਉਂ ਹੈ? ਤਾਂ ਕਿ ਸਾਰੇ ਦਿਨ ਦੀ ਕੋਈ ਡਸਟ ਪਈ ਹੋਈ ਹੈ ਜਾਂ ਕੋਈ ਲੇਡੀਜ਼ ਨੇ ਮੇਕਅਪ ਕੀਤਾ ਹੋਇਆ ਤਾਂ ਉਹ ਪਹਿਲਾਂ ਡਸਟ ਫ੍ਰੀ ਹੋ ਜਾਏ ਤੁਹਾਡੀ ਸਕਿਨ, ਕਿਉਂਕਿ ਤੁਹਾਡੇ ਇਹ ਜਿਹੜੀ ਆਪਣੀ ਸਕਿਨ ਦੀਆਂ ਜਿਹੜੀਆਂ ਰੋਮ ਹੈ ਉਹਦੇ ਉੱਤੇ, ਪੋਰ ਨੇ ਉੱਤੇ ਕੰਮ ਕਰੇ।
ਠੀਕ ਹੈ,
ਇਸ ਕਰਕੇ ਤੁਸੀਂ ਸਕਿਨ ਨੂੰ ਪਹਿਲਾਂ ਚੰਗੀ ਤਰ੍ਹਾਂ ਫੇਸ ਵਾਸ਼ ਦੇ ਨਾਲ ਡਸਟ ਫਰੀ ਕਰਕੇ ਫਿਰ ਇਹ ਸਾਡੀ ਕਰੀਮ ਲਗਾਣੀ ਹੈ ਔਰ ਤੁਸੀਂ ਵਿਦ ਇਨ ਵੀਕ ਆਪਣੇ ਚਿਹਰੇ ਤੇ ਗਲੋ ਦੇਖੋਗੇ। ਕਿਸੇ ਦੇ ਭੈਣ ਤੇ ਛਾਈਆਂ ਪੈ ਗਈਆਂ, ਕੋਈ ਦਾਗ ਧੱਬੇ ਪੈ ਗਏ, ਫੋੜੇ ਫੁੰਸੀਆਂ ਹੋ ਗਈਆਂ, ਟੈਨਿੰਗ ਆ ਗਈ, ਬਲੈਮਿਸ਼ ਆ ਗਈਆਂ, ਉਹ ਸਾਰੀਆਂ ਜਿਹੜੀ ਇਸ ਕਰੀਮ ਦੇ ਨਾਲ ਤੁਹਾਨੂੰ ਹੈਗੀਆਂ ਉਹ ਹਫਤੇ ਦੇ ਵਿੱਚ ਹੀ ਫਰਕ ਪੈਣਾ ਸ਼ੁਰੂ ਹੋ ਜਾਏਗਾ।
ਅੱਛਾ, ਰੰਗ ਗੋਰਾ ਕਰੂ ਜੀ? ਹਮੇਸ਼ਾ ਦੀ ਤਰ੍ਹਾਂ ਜਿਹੜਾ ਸਵਾਲ ਇੱਕ ਜਿਹੜਾ ਬਣਿਆ ਰਹਿੰਦਾ, ਜਿਹੜੇ ਸਾਡੇ ਦਰਸ਼ਕਾਂ ਦੇ ਮਨ 'ਚ ਰਹਿੰਦਾ, ਰੰਗ ਗੋਰਾ ਕਰੂਗੀ ਇਹ ਕਰੀਮ ਤੁਹਾਡੀ?
ਦੇਖੋ, ਮੈਂ ਤੁਹਾਨੂੰ ਇਹ ਦੱਸਾਂ, ਮੈਂ ਤੁਹਾਨੂੰ ਪਹਿਲਾਂ ਵੀ ਕਈ ਵਾਰੀ ਜਵਾਬ ਦੇ ਚੁੱਕਿਆ ਵੀ ਜੇ ਇਹ ਸਾਡੀ ਕਰੀਮ ਰੰਗ ਗੋਰਾ ਕਰਨ ਵਾਲੀ ਹੁੰਦੀ ਤਾਂ ਸਭ ਤੋਂ ਪਹਿਲਾਂ ਤਾਂ ਮੈਂ ਇਸਤੇਮਾਲ ਕਰਦਾ, ਮੇਰਾ ਰੰਗ ਤੁਹਾਨੂੰ ਪਤਾ ਸਾਂਵਲਾ ਹੈ।
ਠੀਕ ਹੈ।
ਨੰਬਰ ਦੋ ਤੇ ਫਿਰ ਮੈਂ ਇਹਨੂੰ ਉਰੇ ਇੰਡੀਆ 'ਚ ਨਾ ਵੇਚਦਾ, ਮੈਂ ਇਹਨੂੰ ਸਾਊਥ ਅਫਰੀਕਾ 'ਚ ਜਾ ਕੇ ਵੇਚਦਾ ਔਰ ਮੈਨੂੰ ਬਹੁਤ ਚੰਗੇ ਇਹਦੇ ਦਾਮ ਮਿਲਦੇ।
ਠੀਕ ਹੈ।
ਲੇਕਿਨ ਮੈਂ ਇਹ ਨਹੀਂ ਕਹਿੰਦਾ ਵੀ ਇਹ ਰੰਗ ਗੋਰਾ ਕਰੂਗੀ, ਪਰ ਬਟ ਤੁਹਾਡੇ ਮੂੰਹ ਤੇ ਜਦੋਂ ਦਾਗ ਧੱਬੇ ਨੇ, ਛਾਈਆਂ ਨੇ, ਜਦੋਂ ਉਹ ਦੂਰ ਹੋਣਗੀਆਂ ਤੁਹਾਡੇ ਮੂੰਹ ਤੇ ਆਪਣੇ ਆਪ ਆਟੋਮੈਟਿਕਲੀ ਨਿਖਾਰ ਆਉਣਾ ਸ਼ੁਰੂ ਹੋ ਜਾਏਗਾ।
ਮਤਲਬ ਚਾਹੇ ਰੰਗ ਤੁਹਾਡਾ ਸਾਂਵਲਾ ਹੀ ਹੈ, ਲੇਕਿਨ ਤੁਹਾਡਾ ਜਿਹੜਾ ਚਿਹਰਾ ਸੋਹਣਾ ਲੱਗਣਾ ਸ਼ੁਰੂ ਹੋ ਜੂ। ਬਲੈਮਿਸ਼ੇਸ, ਪਿੰਪਲ ਅਤੇ ਫੋੜੇ, ਫਿੰਸੀਆਂ, ਕੋਈ ਡਾਰਕ ਸਰਕਲ ਸਾਰੇ ਖਤਮ ਕਰ। ਤੁਸੀਂ ਇਸਤੇਮਾਲ ਇਹੀ ਕਰਦੇ ਹੋ?
ਬਿਲਕੁਲ ਜੀ।
ਤੁਹਾਡੇ ਵੀ ਇੱਕ ਵੀ ਫਿੰਸੀ ਨਹੀਂ ਨਜ਼ਰ ਆਉਂਦੀ।
ਇਸੀ ਵਜ੍ਹਾ ਕਰਕੇ ਹੈ, ਰੰਗ ਮੇਰਾ ਜ਼ਰੂਰ ਸਾਂਵਲਾ ਹੈਗਾ, ਪਰ ਜੇ ਤੁਸੀਂ ਮੈਨੂੰ ਅੱਜ ਤੋਂ ਥੋੜੀ ਦੇਰ ਪਹਿਲਾਂ ਦੇਖਦੇ ਤਾਂ ਮੇਰਾ ਰੰਗ ਇਸ ਤੋਂ ਥੋੜਾ ਜ਼ਿਆਦਾ ਡਾਰਕ ਸੀਗਾ। ਜਿਵੇਂ ਹੁਣ ਤੁਹਾਡੇ ਰੰਗ ਦੇ ਵਿੱਚ ਵੀ ਫਰਕ ਪੈ ਗਿਆ, ਤੁਸੀਂ ਤਾਂ ਪਹਿਲਾਂ ਹੀ ਖੈਰ ਵਧੀਆ ਗੁੱਡ ਲੁਕਿੰਗ ਸੀਗੇ, ਸਮਾਰਟੀ ਸਮਾਰਟੀ ਸੀਗੇ, ਹੁਣ ਤੁਸੀਂ ਹੋਰ ਜ਼ਿਆਦਾ ਹੋ ਗਏ ਹੋ। ਤੇ ਮੈਂ ਵੀ ਥੋੜਾ ਜਿਹਾ ਪਹਿਲਾਂ ਇਹਦੇ ਨਾਲੋਂ ਜ਼ਿਆਦਾ ਮੇਰਾ ਰੰਗ ਪੱਕਾ ਸੀਗਾ, ਲੇਕਿਨ ਹੁਣ ਕਾਫੀ ਹੱਦ ਤੱਕ ਫਰਕ ਪੈ ਚੁੱਕਿਆ ਹੈ।
ਜੀ ਜੀ ਜੀ। ਅੱਛਾ, ਇਹਦਾ ਇਸਤੇਮਾਲ ਕਿੰਨਾ ਕੁ ਕਰਨਾ ਸਾਨੂੰ ਇਹ ਵੀ ਦੱਸ ਦਿਓ ਵੀ।
ਇਹਦਾ ਇਸਤੇਮਾਲ ਆਪਾਂ ਨੇ ਜਿਵੇਂ ਇੱਕ ਨਾਰਮਲ ਆਪਾਂ ਚਿਹਰੇ ਤੇ ਕਰੀਮ ਲਗਾਉਂਦੇ ਆ, ਉਸ ਤਰੀਕੇ ਨਾਲ ਹੀ ਇਹਦਾ ਇਸਤੇਮਾਲ ਕਰਨਾ ਹੈ। ਸਰ, ਇਹਦਾ ਇਸਤੇਮਾਲ ਤੁਸੀਂ ਜਿਵੇਂ ਆਪਾਂ ਨੇ ਕੀ ਕਰਨਾ, ਥੋੜੀ ਜਿਹੀ ਹੱਥ ਦੇ ਉੱਤੇ ਲਗਾ, ਹਾਂਜੀ ਹਾਂ, ਇਹਨੂੰ ਚਾਰੇ ਸਾਰੇ ਚਿਹਰੇ ਤੇ ਪਹਿਲਾਂ ਐ ਫੈਲਾ ਲੈਣੀ ਹੈ, ਫਿਰ ਉਸ ਤੋਂ ਬਾਅਦ ਤੁਸੀਂ ਇਸ ਨੂੰ ਸਾਰੇ ਹੱਥਾਂ ਦੇ ਨਾਲ ਆਪਣੇ ਨਾਲ ਲਗਾ ਲੈਣਾ।
ਬਸ ਇੰਨੀ ਕੁ ਜੀ?
ਹਾਂ, ਜਿੱਥੇ ਤੁਹਾਡੇ ਕਿਤੇ ਕੋਈ ਬਲੈਮਿਸ਼ ਹੈ, ਕਿਤੇ ਕੋਈ ਤੁਹਾਡੇ ਦਾਗ ਧੱਬਾ ਪਿਆ ਹੋਇਆ, ਉਸ ਜਗ੍ਹਾ ਤੇ ਤੁਸੀਂ ਬਾਅਦ ਚ ਥੋੜੀ ਜਿਹੀ ਹੋਰ ਲਾਣੀ ਹੈ, ਬਸ ਹੋਰ ਤੁਸੀਂ ਕੁਝ ਨਹੀਂ ਕਰਨਾ।
ਤੇ ਜਿਹੜਾ ਤੇਲ ਲਾਇਆ ਸੀ ਡਾਕਟਰ ਸਾਹਿਬ, ਇਹਨੇ ਵੀ ਮਤਲਬ ਪਹਿਲੀ ਪਹਿਲੀ ਚਮਕ ਲਿਆਂਦੀ ਜਿਹਦਾ ਤੇਲ ਲਾਉਂਦੇ ਲਾਉਂਦੇ ਜਿਹੜੇ ਤੁਹਾਡੇ ਤੇਲ ਲਾਇਆ ਹੋਇਆ।
ਮੈਂ ਤੁਹਾਨੂੰ ਕੀ ਕਹਿ ਰਿਹਾ ਸੀਗਾ ਵੀ ਜਿਹੜੀਆਂ ਭੈਣਾਂ ਨਹੀਂ ਉਹਨਾਂ ਕੋਲੇ ਸਮਾਂ ਹੈਗਾ ਉਹ ਸਾਡੀ ਕਰੀਮ ਇਸਤੇਮਾਲ ਕਰਨ, ਜਿਨ੍ਹਾਂ ਕੋਲੇ ਹੈਗਾ ਇਸਤੇਮਾਲ ਕਰਨ ਵਾਸਤੇ ਸਮਾਂ ਉਹ ਨੁਸਖਾ ਇਸਤੇਮਾਲ ਕਰ ਲੈਣ। ਪਰ ਇਹ ਹੈ ਵੀ ਇਹ ਨੁਸਖੇ ਨਾਲੋਂ ਜਿਹੜੀ ਦਵਾਈ ਹੈ, ਕਿਉਂਕਿ ਇਹ ਜਿਹੜੀ ਅਸੀਂ ਦਵਾਈ ਦਿੰਦੇ ਆ ਇਹਦਾ ਕਾਰਨ ਕੀ ਹੈ, ਕਿਉਂਕਿ ਜਦੋਂ ਬਾਡੀ ਦੇ ਅੰਦਰ ਕੋਈ ਪ੍ਰੋਬਲਮ ਹੈ ਤਾਂ ਹੀ ਉਹ ਫੇਸ ਦੇ ਉੱਤੇ ਆਈ ਹੈ। ਤਾਂ ਸਾਡੀ ਦਵਾਈ ਨੇ ਬਾਡੀ ਦੇ ਅੰਦਰੋਂ ਉਸ ਪ੍ਰੋਬਲਮ ਨੂੰ, ਕਿਉਂਕਿ ਕੀ ਹੁੰਦਾ ਆਪਣੇ ਬਲੱਡ ਦੇ ਅੰਦਰ ਨਾ ਊਸ਼ਮਾ ਆ ਜਾਂਦੀ ਹੈ, ਗੰਦਗੀ ਹੋ ਜਾਂਦੀ ਹੈ, ਜਿਹਦੀ ਵਜ੍ਹਾ ਕਰਕੇ ਚਿਹਰੇ ਦੇ ਉੱਤੇ ਫੋੜੇ ਫੁੰਸੀਆਂ ਹੋ ਗਈਆਂ ਜਾਂ ਛਾਈਆਂ ਬਣ ਗਈਆਂ, ਤਾਂ ਉਹ ਜਿਹੜੀ ਪਿਗਮੈਂਟੇਸ਼ਨ ਆਪਾਂ ਕਹਿ ਦਿੰਦੇ ਆ, ਤਾਂ ਉਹ ਸਾਰੀ ਚੀਜ਼ਾਂ ਨੂੰ ਇਹ ਅੰਦਰੋਂ ਦੀ ਦੂਰ ਕਰਦੀ ਹੈ। ਤੇ ਜਿਹੜੀ ਆਪਣੀ ਇਹ ਕਰੀਮ ਹੈ ਜਿਹੜੀ ਉਹ ਚਿਹਰੇ ਤੇ ਦਾਗ ਧੱਬੇ ਬਣ ਚੁੱਕੇ ਨੇ ਤੇ ਉਹਨਾਂ ਨੂੰ ਕਲੀਅਰ ਕਰਦੀ ਹੈ।
ਮਤਲਬ ਬਾਹਰੋਂ ਜਿਹੜਾ ਕੰਮ ਕਰੂਗੀ ਇਹ ਕਰੀਮ ਕਰੂਗੀ, ਜਿਹੜਾ ਅੰਦਰੋਂ ਲੀਵਰ ਨੂੰ ਡੀਟੌਕਸ ਕਰਨਾ ਹੈ, ਤੁਹਾਡੀ ਸਕਿਨ ਨੂੰ ਡੀਟੌਕਸ ਅੰਦਰੋਂ ਕਰਨਾ ਹੈ, ਤੇ ਇਹ ਤੁਹਾਡੇ ਇਹ ਨੁਸਖੇ ਫਾਰਮੂਲੇ ਜਿਹੜੇ ਤੁਸੀਂ ਆਯੁਰਵੈਦਿਕ ਬਣਾਏ ਹੋਏ ਨੇ ਇਹ ਕਰਨ
ਇਹ ਕਰਨਗੇ ਬਿਲਕੁਲ। ਇਹਦੇ ਨਾਲ ਦੋਨਾਂ ਦੇ ਕੰਬੀਨੇਸ਼ਨ ਨਾਲ ਆਪਾਂ ਨੂੰ ਬਹੁਤ ਜਲਦੀ ਰਿਜ਼ਲਟ ਮਿਲਦਾ ਹੈ।
ਵਿਦ ਇਨ ਵੀਕ ਪੇਸ਼ੈਂਟ ਇਹ ਕਹਿਣਾ ਸ਼ੁਰੂ ਕਰ ਦਿੰਦਾ ਕਿ ਡਾਕਟਰ ਸਾਹਿਬ, ਮੈਨੂੰ ਹਫਤੇ ਦੇ ਵਿੱਚ ਫਰਕ ਦਿਖਿਆ।
ਜੀ ਜੀ ਚਲੋ ਡਾਕਟਰ ਸਾਹਿਬ, ਫਿਰ ਇਹ ਨੁਸਖਾ ਫਾਰਮੂਲਾ ਸਾਨੂੰ ਆਖਰ ਦੇ ਵਿੱਚ ਦੱਸ ਦਿਓ, ਹੁਣ ਇਹ ਬਣਾਉਣਾ ਕਿਵੇਂ ਹੈ, ਇਹ ਜਿਹੜਾ ਤਿਲਾਂ ਦੇ ਤੇਲ ਵਾਲਾ ਔਰ ਨਿੰਮ ਦੇ ਪੱਤੀਆਂ ਵਾਲਾ, ਕੋਮਲ ਕਰੁੰਬਲਾਂ ਵਾਲਾ।
ਬਿਲਕੁਲ ਜੀ, ਮੈਂ ਤੁਹਾਨੂੰ ਇਹ ਹੁਣੀ ਬਣਾ ਕੇ ਵੀ ਦਿਖਾ ਦਿੰਦਾ।
ਜੀ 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 ਕਿਵੇਂ ਬਣਨਾ ਜੀ?
ਠੀਕ, ਆਹ ਦੇਖੋ ਜੀ, ਇਹ ਦੇਖੋ ਆਪਾਂ ਨੇ ਤੇਲ ਲੈ ਲਿਆ, ਫਰਾਈ ਪੈਨ ਦੇ ਵਿੱਚ ਪਾਇਆ ਤੇ ਇਸ ਤੋਂ ਬਾਅਦ ਇਹਨੂੰ ਆਪਾਂ ਤੇਲ ਨੂੰ ਗਰਮ ਕਰਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ।
ਜਦੋਂ ਇਹ ਤੇਲ ਦੇ ਵਿੱਚ ਕਈ ਵਾਰੀ ਕੀ ਹੁੰਦਾ ਵੀ ਆਪਾਂ ਨੇ ਭਾਂਡੇ ਦੇ ਵਿੱਚ ਜੇ ਤਾਂ ਸੁਕਾ ਕੇ ਪਾਇਆ ਠੀਕ ਹੈ, ਜੇ ਥੋੜਾ ਬਹੁਤਾ ਉਹਦੇ ਵਿੱਚ ਪਾਣੀ ਹੈਗਾ ਤਾਂ ਦੇਖੋ ਇਹਦੇ ਵਿੱਚੋਂ ਪਹਿਲਾਂ ਪਾਣੀ ਮੱਚ ਰਿਹਾ, ਆਵਾਜ਼ ਆ ਰਹੀ ਹੈ।
ਹਾਂਜੀ, ਠੀਕ ਹੈ,
ਹੁਣ ਜਦੋਂ ਪਾਣੀ ਮੱਚ ਗਿਆ ਤਾਂ ਇਹ ਆਵਾਜ਼ ਬੰਦ ਹੋ ਗਈ।
ਠੀਕ ਹੈ,
ਹੁਣ ਆਪਾਂ ਨੇ ਇਹਦੇ ਵਿੱਚ ਦੇਖੋ ਆਹ ਪਾਤੀਆਂ ਕਰੁੰਬਲਾਂ, ਜਿਹੜੀਆਂ ਨਿੰਮ ਦੀਆਂ ਜਿਹੜੀਆਂ ਪੱਤੀਆਂ ਨੇ ਕੋਮਲ ਕੋਮਲ।
ਠੀਕ ਹੈ, ਠੀਕ ਹੈ,
ਹੁਣ ਦੇਖੋ ਇਸ ਤੋਂ ਬਾਅਦ ਫੇਰ ਇਹਦੇ ਵਿੱਚ ਕੁੜਕੁੜ ਸ਼ੁਰੂ ਹੋ ਗਈ, ਕਿਉਂਕਿ ਇਹਦੇ ਵਿੱਚ ਵੀ ਜਿਹੜਾ ਪਾਣੀ ਹੈ।
ਪਾਣੀ ਹੈ, ਠੀਕ ਹੈ,
ਤਾਂ ਜਦੋਂ ਹੁਣ ਇਹ ਪਾਣੀ ਸ਼ਾਂਤ ਹੋ ਗਿਆ, ਇਸਕਾ ਮਤਲਬ ਇਹ ਹੁਣ ਮੱਚ ਗਈਆਂ। ਇਹ ਤੁਹਾਡਾ ਜਿਹੜਾ ਤੇਲ ਹੈ ਇਹ ਤਿਆਰ ਹੈ।
ਠੀਕ, ਠੀਕ ਹੈ,
ਇਸ ਨੂੰ ਠੰਡਾ ਹੋਣ ਤੋਂ ਬਾਅਦ ਤੁਸੀਂ ਆਪਣੇ ਕਿਸੇ ਵੀ ਬਰਤਨ ਦੇ ਵਿੱਚ ਜਾਂ ਕਿਸੇ ਵੀ ਇਹਨੂੰ ਸ਼ੀਸ਼ੀ 'ਚ, ਚਾਹੇ ਉਹ ਕੰਚ ਦੀ ਹੈ ਚਾਹੇ ਉਹ ਪਲਾਸਟਿਕ ਦੀ ਹੈ, ਉਹਦੇ ਵਿੱਚ ਇਸ ਨੂੰ ਤੁਸੀਂ ਪੁਣ ਕੇ ਪਾ ਲਓ ਤੇ ਤੁਹਾਡਾ ਤੇਲ ਤਿਆਰ ਹੈ।
ਠੀਕ ਹੈ, ਠੀਕ ਹੈ,
ਤੁਸੀਂ ਇਸ ਨੂੰ ਸਵੇਰੇ ਉੱਠ ਕੇ ਆਪਣਾ ਨਹਾਉਣ ਤੋਂ ਪੰਦਰਾਂ ਜਾਂ ਵੀਹ ਮਿੰਟ ਪਹਿਲਾਂ ਇਸ ਨੂੰ ਆਪਣਾ ਇਸਤੇਮਾਲ ਕਰੋ।
ਠੀਕ ਹੈ,
ਚਿਹਰੇ ਦੇ ਉੱਤੇ ਦੋ ਜਾਂ ਚਾਰ ਪੰਜ ਮਿੰਟ ਪੰਜ ਮਿੰਟ ਹਲਕੇ ਹੱਥਾਂ ਨਾਲ ਇਹਦੀ ਮਸਾਜ ਕਰੋ।
ਠੀਕ ਹੈ।
ਦਸ ਜਾਂ ਪੰਦਰਾਂ ਮਿੰਟਾਂ ਬਾਅਦ ਤੁਸੀਂ ਨਹਾ ਲਓ।
ਮਤਲਬ ਤੁਹਾਡਾ ਜਿਹੜਾ ਇਹ ਜਿਹੜਾ ਤੇਲ ਹੈਗਾ ਐਂਟੀ ਏਜਿੰਗ ਨੁਸਖਾ ਫਾਰਮੂਲਾ ਬਣ ਗਿਆ, ਮਤਲਬ ਦਵਾਈ ਵੀ ਬਣ ਗਈ ਇੱਕ ਤਰ੍ਹਾਂ ਦੀ।
ਐਂਟੀ ਏਜਿੰਗ, ਬਿਲਕੁਲ ਜੀ, ਐਂਟੀ ਏਜਿੰਗ, ਐਂਟੀ ਇਨਫਲੇਮੇਟਰੀ ਦੋਨੋਂ ਚੀਜ਼ਾਂ 'ਚ ਕੰਮ ਕਰੇਗਾ ਔਰ ਤੁਸੀਂ ਦਿਨੋਂ ਦਿਨ ਆਪਣੇ ਚਿਹਰੇ ਦੇ ਉੱਤੇ ਗਲੋ, ਨੂਰ ਤੇ ਜਿਹੜੀਆਂ ਵੀ ਤੁਹਾਡੀਆਂ ਛਾਈਆਂ ਨੇ, ਦਾਗ ਧੱਬੇ ਨੇ, ਸਰਕਲ ਨੇ, ਅੱਖਾਂ ਨੀਚੇ ਕਾਲੇ ਘੇਰੇ ਨੇ, ਉਹਨਾਂ 'ਚ ਤੁਹਾਨੂੰ ਫਰਕ ਦਿਖਣਾ ਸ਼ੁਰੂ ਹੋ ਜਾਏਗਾ।
ਠੀਕ ਹੈ। ਜੀ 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 ਡਾਕਟਰ ਸਾਹਿਬ। ਅੱਛਾ ਡਾਕਟਰ ਸਾਹਿਬ, ਫਿਰ ਕਿਸੇ ਭੈਣ ਨੇ ਤੁਹਾਡੇ ਨਾਲ ਕੋਈ ਰਾਬਤਾ ਕਰਨਾ ਹੋਵੇ, ਬਹੁਤ ਮਤਲਬ ਬੜੀਆਂ ਕੌੜੀਆਂ ਜਿਹੜੀਆਂ ਅਸੀਂ ਕਹਿ ਲਈਏ ਕਿ ਤਜਰਬੇ ਹੋਏ ਹੋਏ ਹੁੰਦੇ ਨੇ, ਕਿਸੇ ਨੂੰ ਕਰੀਮ ਨੇ ਰਿਐਕਸ਼ਨ ਕਰਤਾ, ਕਿਸੇ ਨੂੰ ਅਸੀਂ ਕਹਿ ਲਈਏ ਕੋਈ ਨੁਸਖੇ ਫਾਰਮੂਲੇ ਨੇ ਖਰਾਬ ਕਰਤਾ, ਕੋਈ ਅਸੀਂ ਕਹਿ ਲਈਏ ਕਿ ਵਿਆਹ ਤੋਂ ਬਾਅਦ ਜ਼ਿੰਮੇਵਾਰੀਆਂ ਨੇ ਫੇਸ ਖਰਾਬ ਕਰਤਾ, ਤੇ ਫਿਰ ਅਗਰ ਉਹਦੇ ਬਾਬਤ ਆਪਣੀ ਗੱਲਬਾਤ ਤੁਹਾਡੇ ਨਾਲ ਕਰਨੀ ਹੋਵੇ, ਰਾਬਤਾ ਕਰਨ ਦਾ ਕੀ ਢੰਗ ਹੈਗਾ ਤੁਹਾਡੇ ਨਾਲ?
ਦੇਖੋ, ਤੁਹਾਡੀ ਸਕਰੀਨ ਦੇ ਉੱਤੇ ਮੇਰਾ ਨੰਬਰ ਫਲੈਸ਼ ਹੋ ਰਿਹਾ, ਉਸ ਨੰਬਰ ਦੇ ਰਾਹੀਂ ਉਹ ਸਾਨੂੰ ਫੋਨ ਕਰਕੇ ਆਪਣੀ ਪ੍ਰੋਬਲਮ ਦੱਸ ਸਕਦੇ ਨੇ।
ਠੀਕ ਹੈ, ਠੀਕ ਹੈ,
ਅਸੀਂ ਬਾਈ ਕੋਰੀਅਰ ਵੀ ਦਵਾਈ ਭੇਜਦੇ ਹਾਂ, ਇੰਡੀਆ ਜਾਂ ਇੰਡੀਆ ਤੋਂ ਬਾਹਰ ਵੀ ਭੇਜਦੇ ਹਾਂ।
ਠੀਕ ਹੈ, ਠੀਕ ਹੈ,
ਲੇਕਿਨ ਕੋਈ ਪੇਸ਼ੈਂਟ ਸਾਨੂੰ ਮਿਲ ਕੇ ਦਵਾਈ ਲੈਣਾ ਚਾਹੁੰਦਾ ਹੈ, ਆਨੰਦ ਦਵਾਖਾਨਾ ਪੁਰਾਣੇ ਬੱਸ ਸਟੈਂਡ ਦੇ ਸਾਹਮਣੇ ਸਾਡਾ ਕਲੀਨਿਕ ਹੈ ਪਟਿਆਲੇ।
ਠੀਕ ਹੈ, ਪਟਿਆਲੇ, ਠੀਕ ਹੈ।
ਸੰਡੇ ਨੂੰ ਛੱਡ ਕੇ ਬਾਕੀ ਸਾਰੇ ਦਿਨ ਮਿਲਦੇ ਹਾਂ, ਸਵੇਰ ਦਸ ਵਜੇ ਤੋਂ ਲੈ ਕੇ ਸ਼ਾਮ ਦੇ ਸਾਢੇ ਛੇ ਵਜੇ ਤੱਕ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਤੁਸੀਂ ਦੇਖੋ ਹੁਣ ਚੁਆਇਸ ਹੈਗੀ ਜਿਹੜੀ ਉਹ ਤੁਹਾਡੀ ਹੈ। ਡਾਕਟਰ ਸਾਹਿਬ ਨੇ ਬੜਾ ਵਧੀਆ ਨੁਸਖਾ ਫਾਰਮੂਲਾ ਨਿੰਮ ਦੀਆਂ ਪੱਤੀਆਂ ਵਾਲਾ ਤੇ ਤਿਲਾਂ ਦੇ ਤੇਲ ਵਾਲਾ ਦਿੱਤਾ ਹੈ, ਔਰ ਨਾਲ ਹੀ ਉਹਨਾਂ ਦਾ ਕਹਿਣਾ ਕਿ ਜਿਨ੍ਹਾਂ ਕੋਲ ਭੈਣਾਂ ਕੋਲ ਟਾਈਮ ਨਹੀਂ ਹੈਗਾ, ਜ਼ਿੰਮੇਵਾਰੀ ਇੰਨੀਆਂ ਹੋ ਜਾਂਦੀਆਂ ਨੇ, ਤਾਂ ਉਹਨਾਂ ਵਾਸਤੇ ਉਹਨਾਂ ਨੇ ਫਿਰ ਐਂਟੀ ਏਜਿੰਗ ਜਿਹੜੀ ਕਰੀਮ ਹੈਗੀ ਹੈ ਇਹ ਬਣਾਈ ਹੈ, ਔਰ ਸਰੀਰ ਨੂੰ ਸਾਫ਼ ਕਰਨ ਵਾਸਤੇ ਤਾਂ ਕਿ ਅੱਗੇ ਨੂੰ ਪ੍ਰੋਬਲਮ ਨਾ ਆਵੇ, ਅੱਗੇ ਨੂੰ ਛਾਈਆਂ, ਕਿੱਲ, ਮੁਹਾਸੇ, ਕਾਲਾਪਨ ਨਾ ਆਵੇ, ਤਾਂ ਉਹਦੇ ਵਾਸਤੇ ਮੈਡੀਸਨ ਦਾ ਇਸਤੇਮਾਲ ਹੈਗਾ। ਇਹਨਾਂ ਨੇ ਆਪਣਾ ਦੱਸਿਆ ਕਿ ਕਿਸ ਤਰੀਕੇ ਨਾਲ ਇਹ ਸਾਰੀਆਂ ਚੀਜ਼ਾਂ ਨੂੰ ਸੌਰਟ ਆਊਟ ਕਰਦਾ। ਸੋ ਉਮੀਦ ਕਰਦਾ ਇਹ ਵੀਡੀਓ ਉਹਨਾਂ ਭੈਣਾਂ ਤੱਕ ਸਾਨੂੰ ਜ਼ਰੂਰ ਪਹੁੰਚਦੀ ਕਰ ਦਿਓ ਉਹਨਾਂ ਵੀਰਾਂ ਤੱਕ ਜ਼ਰੂਰ ਪਹੁੰਚਦੇ ਕਰਦੇ ਹੋ ਜੋ ਆਪਣੇ ਫੇਸ ਨੂੰ ਦੇਖ ਕੇ, ਸ਼ੀਸ਼ੇ ਨੂੰ ਦੇਖ ਕੇ ਅਸੀਂ ਕਹਿ ਲਈਏ ਕਿ ਅਫਸੋਸ ਪ੍ਰਗਟ ਕਰਦੇ ਨੇ ਔਰ ਉਹਨਾਂ ਨੂੰ ਅਫਸੋਸ ਹੁੰਦਾ ਕਿ ਮੇਰੀ ਸਕਿਨ ਪਹਿਲਾਂ ਕਿੰਨੀ ਚਮਕਦਾਰ ਸੀ, ਦਗ-ਦਗ ਕਰਦੀ ਸੀ ਤੇ ਹੁਣ ਇਹ ਕਿਵੇਂ ਮੁਰਝਾ ਚੁੱਕੀ ਹੈ, ਤਾਂ ਉਹਨਾਂ ਵਾਸਤੇ ਨੁਸਖਾ ਫਾਰਮੂਲਾ ਕਾਫੀ ਬਿਹਤਰੀਨ ਸਾਬਿਤ ਜਿਹੜਾ ਉਹ ਹੋ ਸਕਦਾ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।